ਕੀ ਹੋ ਗਿਆ?
ਚੈੱਕ ਕਰੋ।
ਐਡਾ ਚਾਅ, ਇੰਨਾ ਚਾਅ।
ਬਹੁਤ ਵੱਡੇ ਫੈਨ ਆ ਤੁਹਾਡੇ, ਮੈਂ ਬਹੁਤ।
Thank you. ਅਸੀਂ ਤੁਹਾਡੇ ਬੱਚੇ ਹਾਂ, ਸਾਡੇ ਲਈ ਵੀ ਦੁਆ ਕਰਿਓ, ਅਸੀਂ ਤੁਹਾਡੇ ਨਾਲ ਆ। ਕੋਈ ਲੋੜ ਹੋਈ ਸਾਨੂੰ ਦੱਸਿਓ। ਦੇਖੋ, ਮਾੜੇ ਟਾਈਮ ਦੇ ਵਿੱਚ ਤੁਹਾਡੇ ਕੋਈ ਦੋਸਤ, ਕੋਈ ਰਿਸ਼ਤੇਦਾਰ ਖੜਾ?
ਕੋਈ ਨਹੀਂ, ਵਾਈਫ ਖੜੀ ਆ ਬਸ।
ਕੌਣ ਖੜਾ? ਤੁਹਾਡੀ ਵਾਈਫ। ਤਾਂ ਇਹਦਾ thank you ਕਰਿਆ ਕਰੋ ਜਾ ਕੇ। ਸਵੇਰੇ ਸ਼ਾਮ ਥੈਂਕਲੈਸ ਜੌਬ ਹੈ। ਪੇਸ਼ੈਂਟ ਫਿਰ ਵੀ ਕੰਪਲੇਂਟ ਕਰ ਦਿੰਦਾ, ਕੋਈ ਨਾ ਕੋਈ ਮਾੜਾ ਕਹਿ ਹੀ ਦਿੰਦਾ, ਪਰ ਧੰਨ ਜਿਗਰਾ ਤੁਹਾਡਾ। ਕਿੰਨੇ ਪੈਸੇ ਲੱਗ ਗਏ ਸੀ ਉੱਥੇ?
ਪੈਸੇ ਉੱਥੇ ਤਾਂ ਬਹੁਤ, ਦੋ ਲੱਖ ਰੁਪਇਆ ਪੰਜ ਇੱਥੇ ਕੁਛ ਵੀ ਨਹੀਂ ਲੱਗਿਆ।
ਇੱਥੇ ਕਿੰਨੇ ਲੱਗੇ ਹੁਣ? ਕੁਛ ਵੀ ਨਹੀਂ। ਧੰਨ ਪੁੱਤਰ ਹੋ, ਧੰਨ ਮਾਂ, ਜਿੰਨਾ ਨਾ ਮਾਤਾ, ਨਾ ਨਾ, ਧੰਨਵਾਦ, ਧੰਨਵਾਦ, ਧੰਨਵਾਦ। ਕੋਈ ਗੱਲ ਨੀ, ਦੱਸਿਓ ਕੋਈ ਲੋੜ ਹੋਈ। Thank you ਭੈਣੇ, ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਇੰਨੀ ਸੇਵਾ ਕਰ ਰਹੇ ਹੋ ਸਾਰੇ ਪੇਸ਼ੈਂਟਸ ਦੀ।
ਉਹ ਪੇਸ਼ੈਂਟ ਤਾਂ ਇੱਦਾਂ ਆਉਂਦੇ ਵੀ ਜਿਵੇਂ ਤੁਹਾਡੇ ਰਿਲੇਟਿਵ ਹੀ ਹੋਣ, ਉਹ ਇੰਨੇ ਹੱਕ ਨਾਲ ਆਉਂਦੇ ਨੇ।
ਅਰੇ ਅਰੇ ਅਰੇ, ਸਾਰੇ ਜਾ ਕੇ ਨਾ ਪਹਿਲਾਂ ਡਾਕਟਰ ਨੂੰ ਚੈੱਕ ਕਰਨ ਤੋਂ ਪਹਿਲਾਂ ਉਹਦੇ ਸਿਰ ਤੇ ਹੱਥ ਰੱਖੀਓ, ਕਿਉਂ ਮੈਨੂੰ ਠੀਕ ਕਰ ਦੇ।
ਜਮਾਂ ਘੱਟ ਕਰ ਲੈਂਦੀ ਆ।
ਦੇ ਇਹ ਸਿਰਫ ਪਿਆਰ ਚ ਹੈ, ਨਹੀਂ ਤਾਂ ਮੈਂ ਚਾਹ ਪੀਂਦਾ ਨਹੀਂ। ਪਿਆਰ ਚ ਤਾਂ ਮੈਂ ਜ਼ਹਿਰ ਵੀ ਪੀ ਲਾਂ ਯਾਰ, ਤਾਂ ਫਿਰ ਚਾਹ ਹੈ।
ਇਹ ਸਾਰੀਆਂ ਐ ਯਾਰ ਕਮਾਲ ਹੋ ਗਈ ਯਾਰ ਜ਼ਹਿਰ।
ਫੋਟੋ ਤੋਂ ਪਹਿਲਾਂ, ਫੋਟੋ ਤੋਂ ਪਹਿਲਾਂ ਤੁਹਾਡਾ thank you, ਤੁਸੀਂ ਇੰਨੇ ਪੇਸ਼ੈਂਟਾਂ ਦੀ ਸੇਵਾ ਕਰ ਰਹੇ ਹੋ, ਬਹੁਤ thank you, ਦਿਲੋਂ thank you, ਧੰਨਵਾਦ। ਹੋਰ ਠੀਕ ਹੋ? ਚੰਗਾ ਲੱਗਿਆ ਤੁਹਾਨੂੰ ਮਿਲ ਕੇ, thank you. ਕੋਈ ਲੋੜ ਹੋਈ ਦੱਸ ਦਿਓ। ਠੀਕ ਹੋ ਅੰਕਲ?
ਹਾਂਜੀ ਹਾਂਜੀ।
ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ।
ਬੜੀ ਸੇਵਾ ਕਰ ਰਹੇ ਨੇ ਡਾਕਟਰ ਸਾਹਿਬ ਤੁਹਾਡੀ, ਦੱਸਿਆ ਮੈਨੂੰ।
ਹਾਂਜੀ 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 ਹਾਂਜੀ।
ਅੱਛਾ, ਤੁਸੀਂ ਨਾਲ ਹੋ ਆਂਟੀ ਜੀ?
ਹਾਂਜੀ।
ਤੁਸੀਂ ਕੀ ਲੱਗਦੇ ਹੋ?
ਬੈਠ ਇਹਦੀ।
ਅੱਛਾ, ਤੁਹਾਡੇ ਹਸਬੈਂਡ ਨੇ। ਕਿੰਨੇ ਸਾਲ ਹੋ ਗਏ ਵਿਆਹ ਨੂੰ?
ਹਾਂਜੀ। ਵਿਆਹ ਨੂੰ ਬਥੇਰਾ ਚਿਰ ਹੋ ਗਿਆ।
ਕਿੰਨੇ ਸਾਲ?
ਹੋਏਗਾ ਚਾਲੀ ਪੰਤਾਲੀ।
ਠੀਕ ਹੋ ਤੁਸੀਂ?
ਹਾਂ, ਠੀਕ।
ਕੋਈ ਦਿੱਕਤ ਤਾਂ ਨਹੀਂ ਆ ਰਹੀ? ਇਲਾਜ ਵਧੀਆ ਚੱਲ ਰਿਹਾ?
ਨਹੀਂ ਨਹੀਂ ਬੇਟਾ, ਬਹੁਤ ਵਧੀਆ, ਮਿਹਰਬਾਨੀ ਤੁਹਾਡੀ।
ਮਾਲਕ ਦੀ ਮਿਹਰ, ਮਾਲਕ ਮਾਲਕ ਸਰਬੱਤ ਦਾ ਭਲਾ, ਸਭ ਦਾ ਭਲਾ ਮੰਗੇ।
ਇੰਨਾ ਕੁ ਜਿਹੜਾ ਇਹ ਆਪਣੇ ਅੰਗਾਂ ਪੈਰਾਂ ਦੇ ਹੋ ਜਾਊ।
ਜਿਹੜੇ ਬਾਕੀ ਮਰੀਜ਼ ਐਡਮਿਟ ਨੇ, ਇਹਨਾਂ ਵਾਸਤੇ ਵੀ ਦੁਆ ਕਰਿਓ।
ਹਾਂ ਹਾਂ, ਸਾਰੇ ਬਹੁਤ ਵਧੀਆ, ਮੈਂ ਤਾਂ ਦਵਾਈ ਕਰ ਕਰਦੀ।
ਕੋਈ ਗੱਲ, ਹੋਰ ਕੋਈ ਸੇਵਾ ਸਾਡੇ ਲਈ ਮਿਲਣ ਆਏ ਸੀ ਅੱਜ ਤੁਹਾਨੂੰ, ਕੋਈ ਦੱਸਿਓ ਲੋੜ ਹੋਈ ਸਾਨੂੰ, ਠੀਕ ਹੈ?
ਠੀਕ ਹੈ, ਠੀਕ। ਠੀਕ।
ਧਿਆਨ ਰੱਖਿਓ। ਜਿਹੜੇ ਡਾਕਟਰ ਸਾਹਿਬ ਤੁਹਾਡਾ ਇਲਾਜ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਿਓ।
ਬਹੁਤ ਵਧੀਆ ਮਾਲਕ ਦਾ ਧੰਨਵਾਦ।
ਜਿਹੜੇ ਵੀ ਤੁਹਾਡੀ ਮਦਦ ਕਰ ਰਹੇ ਨੇ, ਸਭ ਦਾ ਧੰਨਵਾਦ ਕਰਿਓ।
ਇੰਨਾ ਥੋੜ੍ਹਾ ਵੀ ਜਿਹੜਾ ਇਹ ਚਾਰ ਦਿਨ ਜਿਹੜੇ ਹੈਗੇ ਚੰਗੇ ਕੱਟ ਲਵਾਂਗੇ।
ਕੋਈ ਗੱਲ, ਮਾਲਕ ਕਿਰਪਾ ਕਰੇ।
ਬਹੁਤ ਜ਼ਿਆਦਾ ਦੁਖੀ ਸੀ।
ਕੋਈ ਗੱਲ, ਕੋਈ ਲੋੜ ਹੋਈ ਦੱਸਿਓ, ਮੈਂ ਇੱਥੇ ਹੀ ਹਾਂ।
ਆਪਰੇਸ਼ਨ ਵੀ ਆਪਰੇਸ਼ਨ ਵੀ ਬਹੁਤ ਜ਼ਿਆਦਾ ਕਰਾਏ।
ਕੋਈ ਗੱਲ, ਅਸੀਂ ਤੁਹਾਡੇ ਬੱਚੇ ਹਾਂ, ਸਾਡੇ ਲਈ ਵੀ ਦੁਆ ਕਰਿਓ, ਅਸੀਂ ਤੁਹਾਡੇ ਨਾਲ ਹਾਂ। ਕੋਈ ਲੋੜ ਹੋਈ ਸਾਨੂੰ ਦੱਸਿਓ, ਠੀਕ ਹੈ?
ਚਾਰ ਆਪਰੇਸ਼ਨ ਕਰਾਏ, ਚੌਂ ਆਪਰੇਸ਼ਨਾਂ ਨਾਲ ਨੀ ਫਰਕ।
ਕੋਈ ਗੱਲ, ਮਾਲਕ ਕਿਰਪਾ ਕਰੇਗਾ, ਅਰਦਾਸ ਕਰਾਂਗੇ ਅਸੀਂ ਵੀ, ਠੀਕ ਹੈ ਜੀ? ਧਿਆਨ ਰੱਖਿਓ, ਮੈਂ ਇੱਥੇ ਹੀ ਹਾਂ, ਕੋਈ ਲੋੜ ਹੋਈ ਦੱਸ ਦਿਓ।
ਠੀਕ ਹੈ।
ਇਹ ਲੁਧਿਆਣੇ ਵੀ ਆਏ ਸਾਰੇ ਪੇਸ਼ੈਂਟ? ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਕੌਣ ਹੈ?
ਵਾਈਫ ਨੇ, ਗੁੜੀਆ।
ਅੱਛਾ, ਤੁਸੀਂ ਲੁਧਿਆਣੇ ਮਿਲੇ ਸੀ ਸਾਨੂੰ?
ਹਾਂਜੀ।
ਕੀ ਹੋਇਆ ਸੀ ਤੁਹਾਨੂੰ?
ਐਕਸੀਡੈਂਟ ਹੋ ਗਿਆ ਸੀਗਾ ਜੀ।
ਐਕਸੀਡੈਂਟ ਹੋ ਗਿਆ ਸੀ, ਲੱਤ ਤੇ ਬਾਂਹ ਟੁੱਟ ਗਈ ਸੀ।
ਲੱਤ ਤੇ ਬਾਂਹ ਟੁੱਟ ਗਈ ਸੀ।
ਹੁਣ ਠੀਕ ਹੋ?
ਹਾਂਜੀ ਬਾ ਹਾਂਜੀ, ਹੁਣ ਫਿਰ
ਦੇਖੋ, ਮਾੜੇ ਟਾਈਮ ਦੇ ਵਿੱਚ ਤੁਹਾਡੇ ਕੋਈ ਦੋਸਤ, ਕੋਈ ਰਿਸ਼ਤੇਦਾਰ ਖੜਾ? ਕੌਣ ਖੜਾ?
ਕੋਈ ਨਹੀਂ ਹੈਗਾ ਭਾਜੀ।
ਕੌਣ ਖੜਾ ਤੁਹਾਡੇ ਨਾਲ ਇਸ ਟਾਈਮ?
ਕੋਈ ਵੀ ਨਹੀਂ, ਵਾਈਫ ਖੜੀ ਆ ਬਸ।
ਤੁਹਾਡੀ ਵਾਈਫ। ਤਾਂ ਇਹਦਾ thank you ਕਰਿਆ ਕਰੋ ਜਾ ਕੇ।
ਹਾਂਜੀ।
ਹਸਪੀਟਲ ਜਾ ਕੇ ਬੰਦੇ ਨੂੰ ਪਤਾ ਲੱਗਦਾ ਕਿ ਕੌਣ ਉਹਦੇ ਨਾਲ ਖੜਦਾ, ਕੌਣ ਨਹੀਂ। ਉਹੀ ਅਸਲ ਰਿਸ਼ਤੇ ਹੁੰਦੇ ਨੇ।
ਹਾਂਜੀ।
ਤਾਂ ਜਾ ਕੇ, ਤੁਹਾਡੀ ਬੇਟੀ ਹੈ, ਪੜ੍ਹਦੇ ਹੋ ਬੇਟਾ?
ਹਾਂਜੀ।
ਕਿਹੜੀ ਕਲਾਸ 'ਚ? ਡਾਕਟਰ ਸਾਹਿਬ ਦਾ thank you ਕਰਿਓ ਜਿਹੜੇ ਤੁਹਾਡੀ ਇੰਨੀ ਸੇਵਾ ਕਰ ਰਹੇ ਨੇ। ਕੋਈ ਦਵਾਈ ਦੀ ਦਿੱਕਤ ਤਾਂ ਨਹੀਂ ਆ ਰਹੀ? ਸਭ ਠੀਕ ਹੈ?
ਨਹੀਂ ਦੋ ਹਾਂਜੀ।
ਚਲੋ, ਕੋਈ ਲੋੜ ਹੋਈ ਦੱਸਿਓ।
ਭਾਜੀ ਰਾਹੁਲ ਜੈਨ ਹੈ ਜੀ।
ਕੀ ਸ਼ੁਭ ਨਾਮ ਤੁਹਾਡਾ? ਰਾਹੁਲ ਜੈਨ। ਧਿਆਨ ਰੱਖਿਓ। ਕੋਈ
ਉਹਨਾਂ ਨੇ ਮਤਲਬ ਜੀ ਇੱਕ ਡੇਢ ਮਹੀਨੇ ਬਾਅਦ ਜੀ ਦੁਬਾਰਾ ਆਪਰੇਸ਼ਨ ਕਰਨ ਨੂੰ ਕਿਹਾ ਘਰਦਿਆਂ ਕੋਲ ਹੁਣ ਪੁੱਛ।
ਹਾਂ, ਕੋਈ ਗੱਲ ਨਹੀਂ, ਥੋੜ੍ਹਾ ਡਾਈਟ ਦਾ ਧਿਆਨ ਰੱਖਿਓ, ਜਿਵੇਂ ਜਿਵੇਂ ਡਾਕਟਰ ਸਾਹਿਬ ਕਹਿਣਗੇ ਕਰੀ ਜਾਇਓ। ਕੋਈ ਦਵਾਈਆਂ ਦੀ, ਕੋਈ ਇਲਾਜ ਦੀ ਲੋੜ ਹੋਈ ਸਾਨੂੰ ਮਿਲ ਲਿਓ, ਠੀਕ ਹੈ ਜੀ?
ਠੀਕ ਠੀਕ ਹੈ।
ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਆ, ਛਿੱਲਿਆ ਹੋਇਆ ਮੈਨੂੰ ਬਹੁਤ ਜ਼ਿਆਦਾ।
ਕੋਈ ਗੱਲ, ਠੀਕ ਕਰਨ ਵਾਸਤੇ ਥੋੜ੍ਹਾ ਦਰਦ ਦੇਣਾ ਪੈਣਾ। ਨਾਲ ਕਿੱਥੇ ਤੁਹਾਡੇ ਨਾਲ ਅਟੈਂਡੈਂਟ ਕੌਣ ਹੈ?
ਕਿਉਂ ਰੋਨੇ ਕਿਉਂ? ਰੋਵੋ ਨਾ, ਠੀਕ ਹੋਣਾ ਤੁਸੀਂ ਤਾਂ ਹੀ ਠੀਕ ਹੋਇਆ ਨਾ, ਦਰਦ ਤੋਂ ਬਾਅਦ ਹੀ ਠੀਕ ਹੋਣਾ। ਕੀ ਹੋਇਆ ਕੀ ਸੀਗਾ ਇਹਨਾਂ ਨੂੰ?
ਇਹਨਾਂ ਦੇ ਜ਼ਖਮ ਦੋਨੋਂ ਲੱਤਾਂ ਦੇ ਖਰਾਬ ਹੋ ਗਏ ਸੀ, ਡਾਕਟਰ ਨੇ ਇਹਨਾਂ
ਇਹਨਾਂ ਦੇ ਨਾਲ ਫੈਮਿਲੀ ਕਿੱਥੇ?
ਉਹ ਨਹਾਉਣ ਗਏ ਗੁਰਦੁਆਰਾ ਸਾਹਿਬ।
ਦੀ ਵਾਈਫ ਆ।
ਅੱਛਾ ਅੱਛਾ, ਕੋਈ ਗੱਲ ਨਹੀਂ।
ਹਾਂਜੀ।
ਤੁਹਾਡੀ ਸੇਵਾ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਸੇਵਾ ਦੀ ਦਿੱਕਤ ਹੈ, ਮੇਰੇ ਖਾਣ ਪੀਣ ਦੀ ਬਹੁਤ ਦਿੱਕਤ ਆ।
ਕੀ ਦਿੱਕਤ ਹੈ?
ਦਿੱਕਤ ਹੈ, ਡਾਕਟਰ ਕਹਿੰਦੇ ਆਂਡੇ ਸ਼ਾਂਡੇ ਖਾਓ ਖਾਓਗੇ ਇੱਦਾਂ ਦੀ ਫੇਰ ਤੁਹਾਡੇ ਸਹਿਣ ਸਹਿਣ ਸ਼ਕਤੀ ਹੋਣੀ ਆ।
ਕਿੰਨੇ ਆਂਡੇ ਖਾਣੇ ਰੋਜ਼?
ਨਹੀਂ, ਘੱਟ ਤੋਂ ਘੱਟ ਚਾਰ ਘੰਟੇ ਤਾਂ ਹੋਣੇ ਚਾਹੀਦੇ ਆ।
ਕਰਾਓ ਜੀ ਇਹਨਾਂ ਦੇ ਰੋਜ਼ ਦੇ ਚਾਰ ਆਂਡੇ ਕਰਾਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਨਰਸਿੰਗ ਸਿਸਟਰ ਹੀ ਹੈ ਵਾਰਡ ਦੇ।
Thank you ਭੈਣੇ, ਬਹੁਤ ਧੰਨਵਾਦ, ਬੜੀ ਤਾਰੀਫ ਕਰਦੇ ਨੇ ਤੁਹਾਡੀ ਔਰ ਤੁਸੀਂ ਇੰਨੀ ਸੇਵਾ ਕਰ ਰਹੇ ਹੋ ਪੇਸ਼ੈਂਟਾਂ ਦੀ, ਬਹੁਤ ਬਹੁਤ।
ਅਸੀਂ ਤੁਹਾਡੇ ਫੈਨ ਆ ਬਹੁਤ ਜ਼ਿਆਦਾ।
ਅਰੇ ਅਰੇ ਅਰੇ, ਮੈਂ ਤੁਹਾਡਾ ਫੈਨ ਹਾਂ ਜੀ।
ਨਹੀਂ ਨਹੀਂ।
ਨਹੀਂ ਨਹੀਂ, ਕਿਉਂਕਿ ਬਹੁਤ ਘੱਟ ਪ੍ਰੋਫੈਸ਼ਨ ਹੁੰਦੇ ਨੇ ਜਿਹਦੇ ਵਿੱਚ ਤੁਹਾਡਾ ਭਾਵ ਇਨਵੋਲਵ ਹੁੰਦਾ ਅਤੇ ਤੁਸੀਂ ਪੇਸ਼ੈਂਟ ਦੀ ਜਿਹੜੀ ਇੰਨੀ ਸੇਵਾ ਕਰਦੇ ਹੋ, ਇੰਨੇ ਦੁਖੀ ਹਿਰਦੇ ਨੂੰ ਠੰਡ ਪਹੁੰਚਾਉਂਦੇ ਹੋ, ਬੜਾ ਧੰਨਵਾਦ ਜੀ ਤੁਹਾਡਾ ਵੀ ਭੈਣੇ। ਸਵੇਰੇ ਸ਼ਾਮ ਥੈਂਕਲੈਸ ਜੋਬ ਹੈ, ਪੇਸ਼ੈਂਟ ਫਿਰ ਵੀ ਕੰਪਲੇਂਟ ਕਰ ਦਿੰਦਾ, ਕੋਈ ਨਾ ਕੋਈ ਮਾੜਾ ਕਹਿ ਹੀ ਦਿੰਦਾ, ਪਰ ਧੰਨ ਜਿਗਰਾ ਤੁਹਾਡਾ, ਤੁਹਾਨੂੰ ਪਰਮਾਤਮਾ ਨੇ ਡਿਊਟੀ ਵੀ ਤਾਂ ਸਖਤ ਡਿਊਟੀ ਦਿੱਤੀ ਆ। ਥੈਂਕਲੈਸ ਜੋਬ ਹੈ ਡਾਕਟਰਸ ਦੀ, ਸਟਾਫ ਦੀ, ਕਿਉਂਕਿ ਡਾਕਟਰ ਤਾਂ thank you ਕਰ ਦਿੰਦੇ ਨੇ ਪਰ ਤੁਹਾਡਾ ਕੋਈ thank you ਨਹੀਂ ਕਰਦਾ, ਤਾਂ ਤੁਹਾਡਾ thank you ਮੈਂ ਕਰਦਾ। Thank you, ਬਹੁਤ ਸ਼ੁਕਰੀਆ।
ਤੇ ਇਹ ਸਟੂਡੈਂਟਸ ਵਿਚਾਰੇ ਸਾਰੇ, ਹਾਂਜੀ, ਅਜੇ ਕਰ ਰਹੇ ਆ ਟ੍ਰੇਨਿੰਗ।
ਤੁਸੀਂ ਪਰਮਾਤਮਾ ਦਾ ਦੂਜਾ ਰੂਪ ਹੋ, ਕਿਉਂਕਿ ਜਦੋਂ ਬੰਦਾ ਕੋਈ ਦਰਦ 'ਚ ਹੁੰਦਾ ਉਦੋਂ ਰੋਂਦਾ, ਤਾਂ ਜਦੋਂ ਉਹ ਰੋਂਦਾ ਫਿਰ ਉਹ ਹੈਲਪ ਮੰਗਦਾ, ਮਦਦ ਮੰਗਦਾ, ਤਾਂ ਤੁਸੀਂ ਜਦੋਂ ਉਹਦੀ ਮਦਦ ਕਰਦੇ ਹੋ ਫਿਰ ਉਹ ਸਿੱਧੀ ਦੁਆ ਰੱਬ ਤੱਕ ਲੱਗਦੀ। ਇੱਕ ਦੁਖੀ ਮਨ ਜਦੋਂ ਦੁਆ ਕਰਦਾ ਨਾ ਫਿਰ ਉਹ ਪੂਰੀ ਹੁੰਦੀ ਹੈ। ਤਾਂ ਜਿੰਨੀ ਤੁਸੀਂ ਇੱਥੇ ਸੇਵਾ ਕਰ ਸਕਦੇ ਹੋ ਕਰ ਰਹੇ ਹੋ, ਮੇਰੇ ਲੈਕਚਰ ਨਾਲ ਨਹੀਂ ਕੁਛ ਹੋਣਾ, ਪਰ thank you, ਧੰਨਵਾਦ, ਬਹੁਤ ਧੰਨਵਾਦ। ਸਾਡੇ ਵੀ ਪੇਸ਼ੈਂਟਸ ਨੂੰ ਤੁਸੀਂ ਇੰਨੇ ਸਾਲਾਂ ਤੋਂ ਡੀਲ ਕਰ ਰਹੇ ਹੋ, ਬਹੁਤ ਧੰਨਵਾਦ। ਸਾਡੀ ਕਦੀ ਲੋੜ ਹੋਵੇ ਤੁਸੀਂ ਜ਼ਰੂਰ ਦੱਸਿਓ, ਮੇਰੇ ਟੀਮ ਮੈਂਬਰ ਇੱਥੇ ਹੀ ਨੇ। ਅਤੇ ਤੁਸੀਂ ਵੀ ਦੀਦੀ ਕਦੀ ਕਿਸੇ ਪੇਸ਼ੈਂਟ ਨੂੰ ਕੋਈ ਦਿੱਕਤ ਆਵੇ ਸਾਨੂੰ ਜ਼ਰੂਰ ਸੇਵਾ ਲਾਇਓ। ਤੁਹਾਡੀ ਅੰਕਲ ਮੈਂ ਕਹਿੰਦਾ ਅੱਜ ਤੋਂ ਡਾਈਟ ਦਾ ਵੀ ਇੰਤਜ਼ਾਮ ਕਰਾਉਂਦੇ ਨੇ, ਡਾਕਟਰ ਸਾਹਿਬ ਦਾ ਵੀ thank you ਕਰਿਆ ਕਰੋ ਦਿਹਾੜੀ 'ਚ ਚਾਰ ਵਾਰੀ।
ਠੀਕ। ਹਾਂ, thank you. ਮੈਂ ਤਾਂ ਡਾਕਟਰ ਸਾਹਿਬ ਨੂੰ ਹੱਸ ਕੇ ਬੋਲੋ ਨਾ thank you ਕਹਿੰਦਾ। ਚਲੋ ਮੈਨੂੰ ਟਰੀਟਮੈਂਟ ਮੇਰਾ ਕਰ ਦੇਣ ਤਾਂ ਮੈਨੂੰ ਘਰ ਭੇਜਣ, ਮੇਰੇ ਪਰਿਵਾਰ 'ਚ ਮੇਰੀ ਬੇਟੀ ਇਕੱਲੀ ਆ।
ਹਾਂ ਹੋ ਜਾਣਾ, ਤੁਸੀਂ ਠੀਕ ਹੋ, ਠੀਕ ਹੋ। ਇੱਥੇ ਬੈਠੇ ਵੀ ਆਪਣੀ ਬੇਟੀ ਦੀ ਟੈਨਸ਼ਨ,
ਬੇਟੀ ਪੜ੍ਹਦੀ ਆ ਸਕੂਲ।
ਕੋਈ ਗੱਲ ਕੋਈ ਗੱਲ, ਤੁਸੀਂ ਠੀਕ ਹੋ ਜਾਓ, ਫਿਰ ਠੀਕ ਹੋ ਕੇ ਉਹਨੂੰ ਸਕੂਲ ਛੱਡਣ ਜਾਇਓ, ਠੀਕ ਹੈ? ਕਦੋਂ ਕਹਿੰਦੇ ਡਾਕਟਰ ਛੁੱਟੀ ਹੋ ਜਾਏਗੀ?
ਡਾਕਟਰ ਸਾਹਿਬ ਸਕਿਨ ਗ੍ਰਾਫਟਿੰਗ ਦੇਣਗੇ, ਫਿਰ ਮੈਂ ਛੁੱਟੀ ਕਰਕੇ ਆਪ ਹੀ।
Very good, very good, very good.
ਹਾਂਜੀ, Master ਹੋਣਗੇ, ਪੱਟ ਤੋਂ ਮਾਸਟਰ ਹੁੰਦੇ ਹੁੰਦੇ, ਪਲਾਸਟਿਕ ਸਰਜਰੀ ਹੁੰਦੀ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਹਾਡਾ ਕਰਾ ਦੇਣਗੇ, ਤੁਹਾਡਾ ਡਾਈਟ ਦਾ ਇੰਤਜ਼ਾਮ ਅੱਜ ਤੋਂ ਹੀ ਕਰਾ ਦਿੰਦੇ ਨੇ, ਠੀਕ ਹੈ?
ਹਾਂਜੀ। ਠੀਕ ਹੈ ਸਾਹਿਬ ਜੀ, thank you, thank you ਮਾਲਕ ਤੁਹਾਡੇ ਬੱਚਿਆਂ ਨੂੰ ਤੰਦਰੁਸਤੀ ਦੇਵੇ।
ਅੱਜ ਤੋਂ ਹੀ ਕਰਾ ਦਿਆ ਕਰਨਾ, ਕੋਈ ਗੱਲ, ਮਾਲਕ ਕਿਰਪਾ ਕਰੇ, ਕੋਈ ਗੱਲ, ਕੋਈ ਗੱਲ, ਕੋਈ ਗੱਲ। ਧੰਨਵਾਦ ਭੈਣੇ, ਬਹੁਤ ਧੰਨਵਾਦ, thank you ਤੁਹਾਡੇ ਸਾਰੇ ਸਟਾਫ ਦਾ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। Thank you ਭੈਣੇ, ਬਹੁਤ ਧੰਨਵਾਦ, ਸ਼ੁਕਰੀਆ। ਕੀ ਹੋ ਗਿਆ ਐਡਾ ਚਾਅ, ਇੰਨਾ ਚਾਅ?
ਠੀਕ ਹੈ, ਨਰਵਸ ਹੋ ਗਏ ਸਰ। ਮੈਂ ਤੁਹਾਡੀ ਬਹੁਤ ਵੱਡੀ ਫੈਨ ਆ ਤੁਹਾਡੀ, ਮੈਂ ਬਹੁਤ
Thank you, ਮੈਂ ਮਹਿਸੂਸ ਕਰ ਸਕਦਾ। ਆਪਾਂ ਸਿੰਪਲ ਕੈਮਰੇ ਤੋਂ ਕਰ ਲਈਏ?
ਸੌਰੀ। ਹਾਂ, ਸਿੰਪਲ ਨਾਲ ਕਰ।
ਆਓ ਦੇ, ਸਤਿ ਸ਼੍ਰੀ ਅਕਾਲ
ਮੈਮ ਸੌਰੀ। ਸੌਰੀ, ਮੈਂ
ਕਰ,
ਅਸੀਂ ਫੈਨ ਆ ਮੈਮ। ਹੋਏ ਸਹੀ ਨਹੀਂ ਆਈ, ਸੋਹਣੀ ਨਹੀਂ ਆਈ, ਹੋਰ ਲਵਾਂਗੇ। ਇੱਕ ਹੋਰ ਲੈ ਲਈਏ, ਇੱਕ ਹੀ ਬਸ, ਇੱਕ ਹੀ, ਇੱਕ ਹੀ, ਇੱਕ।
thank you. ਆ ਲੈ ਲਓ।
ਕਰੋ, ਤੁਸੀਂ ਕਰ ਦਿਓ ਆਪੇ।
ਧੰਨਵਾਦ, ਜੋ ਮਦਦ ਹੋਈ ਸੀ ਜ਼ਰੂਰ ਕਰਾਂਗੇ। ਧੰਨਵਾਦ। ਲੈ ਲਓ ਭੈਣੇ, ਲੈ ਲਓ। Thank you ਭੈਣੇ, thank you, thank you ਭੈਣੇ, thank you, thank you, thank you.
Thank you sir.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਤੁਹਾਡਾ ਪੇਸ਼ੈਂਟ ਹੈ?
ਆਪਣੇ ਲੁਧਿਆਣੇ ਤੋਂ ਤੁਸੀਂ ਭੇਜਿਆ ਸੀ ਰਾਤ ਨੂੰ ਸਾਢੇ ਬਾਰਾਂ ਵਜੇ।
ਅੱਛਾ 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 ਅੱਛਾ। ਕਿਵੇਂ ਕੰਡੀਸ਼ਨ ਹੁਣ ਤੁਹਾਡੀ, ਕਿਵੇਂ ਠੀਕ ਹੋ?
ਬਿੰਦਰ। ਹੁਣ ਤਾਂ ਕੁਛ ਫਰਕ, ਬਹੁਤ ਫਰਕ।
ਕੀ ਲੱਗਦੇ ਨੇ ਤੁਹਾਡੇ?
ਮੇਰੇ ਬ੍ਰਦਰ, ਇਹ ਮੇਰਾ ਭਤੀਜਾ।
ਤੁਹਾਡੇ ਬ੍ਰਦਰ ਨੇ? ਅੱਛਾ, ਇਹ ਤੁਹਾਡੇ ਪਾਪਾ ਨੇ?
ਡੈਡੀ, ਹਾਂਜੀ।
ਹਾਂ, ਐਕਸੀਡੈਂਟ।
ਉਹ ਕੀ ਹੋਇਆ ਸੀ ਇਹਨਾਂ ਨੂੰ?
ਐਕਸੀਡੈਂਟ ਹੋ ਗਿਆ ਸੀ ਭਾਈ।
ਐਕਸੀਡੈਂਟ ਹੋ ਗਿਆ ਸੀ। ਕਿੱਥੇ, ਲੁਧਿਆਣੇ?
ਜਦੋਂ ਤੁਹਾਡੇ ਤੁਹਾਡੇ ਕੋਲ ਗਏ ਸੀ ਨਾ ਰਾਤ ਨੂੰ, ਅਸੀਂ ਰਾਤ ਨੂੰ ਗਏ ਸੀ ਤੁਹਾਡੇ ਕੋਲ, ਫਿਰ ਤੁਸੀਂ ਕਹਿਤਾ ਸੀ ਐਂਬੂਲੈਂਸ ਕਰੋ ਤੇ ਦੀਪ ਦੇ ਵਿੱਚੋਂ ਛੁ- ਛੁੱਟੀ ਕਰਾਈ ਸੀ।
ਹਾਂਜੀ, ਲੁਧਿਆਣੇ ਤੁਹਾਡੇ ਕੋਲ ਆਏ ਸੀਗੇ ਜੀ।
ਪਹਿਲਾਂ ਐਡਮਿਟ ਦੀਪ ਸੀ ਲੁਧਿਆਣੇ।
ਦੀਪ ਦੇ ਵਿੱਚ ਉਹਨੇ
ਹਾਂਜੀ,
ਕਿੰਨੇ ਪੈਸੇ ਲੱਗ ਗਏ ਸੀ ਉੱਥੇ?
ਪੈਸੇ ਬਹੁਤ, ਉੱਥੇ ਤਾਂ ਬਹੁਤ, ਦੋ ਲੱਖ ਰੁਪਇਆ ਪੰਜ ਦਿਨ।
ਉੱਥੇ ਦੋ ਲੱਖ ਰੁਪਏ ਲੱਗੇ ਚਾਰ ਦਿਨਾਂ ਦੇ।
ਇੱਥੇ ਕਿੰਨੇ ਲੱਗੇ ਹੁਣ?
ਇੱਥੇ ਕੁਛ ਵੀ ਨਹੀਂ ਹੈਗਾ।
ਕੁਛ ਵੀ ਨਹੀਂ। ਕੋਈ ਦਵਾਈ ਤੁਹਾਡੀ ਫ੍ਰੀ ਆ ਰਹੀ ਹੈ?
ਹਾਂਜੀ ਹਾਂ।
ਦਵਾਈ ਫਰੀ ਆ ਰਹੀ ਹੈ ਤੁਹਾਡੇ ਵੱਲੋਂ ਵੀ ਤੇ ਇੱਧਰੋਂ ਵੀ ਫਰੀ ਆ ਰਹੀ।
ਮਾਲਕ ਵੱਲੋਂ। ਇਹ ਜਿਹੜੀ ਦਵਾਈਆਂ ਦੇ ਪੈਸੇ ਨੇ ਨਾ, ਇਹ ਜਿਹੜੇ ਸੱਜਣ ਭੇਜ ਰਹੇ ਨੇ ਤੁਹਾਨੂੰ ਦਵਾਈਆਂ, ਉਹਨਾਂ ਵਾਸਤੇ ਦੁਆ ਜ਼ਰੂਰ ਕਰੀਓ। ਬਸ ਇੰਨਾ ਕਰ ਦਿਓ ਸਾਡੇ ਲਈ,
ਮੈਂ ਕਹਿੰਦੀ ਹਾਂ ਅਸੀਂ ਤੁਹਾਡੀ ਵੀ ਦੁਆ ਕਰਦੇ ਆ, ਤੁਹਾਡੀ ਉਮਰ ਦੀ ਵੀ ਤੇ ਉਹਨਾਂ ਦੀ ਵੀ ਕਰਦੇ ਆ।
ਸਾਡੇ ਤੋਂ ਜ਼ਿਆਦਾ ਉਹਨਾਂ ਲਈ ਕਰਿਓ। ਇਸ ਟਾਈਮ ਨਾ ਸਾਡੇ ਫਰੀਦਕੋਟ 'ਚ ਪੰਦਰਾਂ ਵੀਹ ਮਰੀਜ਼ ਐਡਮਿਟ ਨੇ। ਕੋਈ ਗੱਲ ਨਹੀਂ, ਤੁਹਾਡੇ ਚੰਗੇ ਕਰਮ ਨੇ ਇੱਦਾਂ ਦਾ ਪੁੱਤ ਮਿਲਿਆ, ਚੰਗੇ ਕਰਮ ਨੇ। ਰੋਨੇ ਕਿਉਂ?
ਇਹ ਰੋਂਦੇ ਆ ਵੀ ਮੈਨੂੰ ਛੁੱਟੀ ਕਰਾ ਲਓ, ਬੇਟੀਆਂ ਇਕੱਲੀਆਂ ਘਰੇ ਕਰਕੇ ਘਬਰਾਹਟ ਹੋ ਗਿਆ।
ਕੀ ਸੋਚਦੇ ਹੋ? ਕੋਈ ਗੱਲ, ਮਾਲਕ ਕਿਰਪਾ ਕਰੇਗਾ, ਕਿਰਪਾ ਕਰੇਗਾ, ਕੋਈ ਨਹੀਂ। ਮਸਾਂ ਤਾਂ ਆਰਾਮ ਕਰਨ ਦਾ ਮੌਕਾ ਮਿਲਿਆ, ਸਾਰੀ ਜ਼ਿੰਦਗੀ ਭੱਜ ਦੌੜ ਕੇ ਕੱਢਤੀ, ਆਰਾਮ ਦਾ ਕਦੀ ਮੌਕਾ ਹੀ ਨਹੀਂ ਮਿਲਿਆ, ਹੁਣ ਮਿਲਿਆ।
ਤੇ ਜਵਾੜੇ ਦਾ ਵੀ ਕਰਤਾ ਆਪਰੇਸ਼ਨ ਇਹਨਾਂ।
ਕੋਈ ਗੱਲ, ਕੋਈ ਗੱਲ। ਠੀਕ ਹੋ ਤੁਸੀਂ ਨਾ? ਆਨੰਦ ਲਓ, ਵਾਹਿਗੁਰੂ ਵਾਹਿਗੁਰੂ ਨਾਮ ਜਪਿਆ ਕਰੋ, ਰਾਮ ਰਾਮ ਕਰਿਆ ਕਰੋ। ਜਿਹਨੂੰ ਵੀ ਜੰਮਦੇ ਮੰਨਦੇ ਹੋ ਆਪਣੇ ਪੁਰਖਾਂ ਨੂੰ, ਉਹਨਾਂ ਦਾ ਨਾਮ ਜਪਿਆ ਕਰੋ। ਇਹਨਾਂ ਦਾ ਧੰਨਵਾਦ ਕਰਿਓ, ਤੁਹਾਡਾ ਲਾਇਕ ਪੁੱਤਰ ਹੈ, ਤੁਹਾਡੀ ਭੈਣ ਹੈ, ਸੇਵਾ ਕਰ ਰਹੀ ਇੰਨੀ, ਇਹਨਾਂ ਦਾ ਧੰਨਵਾਦ ਕਰਿਓ।
ਤੁਹਾਡਾ ਧੰਨਵਾਦ।
ਡਾਕਟਰ ਸਾਹਿਬ ਦਾ ਧੰਨਵਾਦ ਕਰਿਓ ਜਿਹੜੇ ਤੁਹਾਨੂੰ ਦਵਾਈਆਂ ਲੈ ਕੇ ਦੇ ਰਹੇ ਨੇ।
ਸਭ ਤੋਂ ਵੱਡਾ ਤਾਂ ਅਸੀਂ ਧੰਨਵਾਦ ਤੁਹਾਡਾ ਕਰਦੇ ਹਾਂ ਜਿਨ੍ਹਾਂ ਨੂੰ ਤੁਸ ਤੁਸੀਂ ਸਾਨੂੰ ਇੱਥੇ ਤੱਕ ਪਹੁੰਚਾਇਆ, ਨਹੀਂ ਤਾਂ ਇਹਦੀ ਕੋਈ ਹਾਲਤ ਨਹੀਂ ਸੀਗੀ ਹੈਗੀ।
ਨਹੀਂ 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 ਭੈਣੇ, ਸਾਡੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ
ਆਪਾਂ ਕਰਜ਼ਾ ਚੁੱਕ ਕੇ ਦੋ ਲੱਖ ਉੱਥੇ ਲਾਇਆ।
ਸਭ ਦਾ।
ਬਸ ਆਹ ਪੈਪ ਰਹਿ ਗਈ ਜੀ, ਆਹ ਪੈਪ ਉੱਧਰ
ਆਹ ਰਹਿ ਗਈ ਆ ਬਸ, ਤੇ ਆਹ ਰਹਿ ਗਈ ਆ।
ਬਾ ਹੋ ਜਾਣਾ ਠੀਕ, ਬਾ ਹੋ ਜਾਣਾ ਠੀਕ,
ਇੱਕ ਜਵਾੜਾ ਜਕੜਿਆ ਹੋਇਆ ਨਾ
ਜਵਾੜਾ ਕਰਤਾ ਇਹਨਾਂ ਨੇ।
ਹੋ ਜਾਣਾ ਠੀਕ।
ਗੋਲ ਜਿਹੇ ਪਾਣੀ।
ਜਿਹੜੇ ਵੀ ਡਾਕਟਰ ਇੱਥੇ ਤੁਹਾਡੀ ਸੇਵਾ ਕਰ ਰਹੇ ਨੇ, ਉਹਨਾਂ ਦਾ ਧੰਨਵਾਦ, ਸਟਾਫ ਦਾ ਧੰਨਵਾਦ, ਸਭ ਦੀ ਧੰਨਵਾਦ ਕਰ।
ਮੈਂ ਕਹਿੰਦੀ ਹਾਂ ਬਹੁਤ ਸ਼ੁਕਰੀਆ ਤੁਸੀਂ ਇੱਥੇ ਭੇਜਿਆ ਆ।
ਕੋਈ ਗੱਲ, ਕੋਈ ਗੱਲ ਨਹੀਂ। ਹੋਰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ।
ਨਹੀਂ, ਕੋਈ ਦਿੱਕਤ ਨਹੀਂ ਆ ਰਹੀ ਹੈਗੀ।
ਕੋਈ ਲੋੜ? ਕੋਈ ਗੱਲ, ਕੋਈ ਲੋੜ ਹੋਈ ਸਾਨੂੰ ਦੱਸਿਓ।
ਉੱਦਾਂ ਇਹਨਾਂ ਨੇ
ਠੀਕ ਹੈ ਬਾਈ ਜੀ, ਘਬਰਾਇਓ ਨਾ, ਇਹੀ ਟਾਈਮ ਹੈ ਪਰਮਾਤਮਾ ਦਾ ਨਾਮ ਜਪਣ ਦਾ, ਨਹੀਂ ਤਾਂ ਆਮ ਜ਼ਿੰਦਗੀ 'ਚ ਕਿੱਥੇ ਟਾਈਮ ਮਿਲਦਾ। ਹਸਪੀਟਲ 'ਚ ਬੰਦੇ ਨੂੰ ਵਕਤ ਮਿਲਦਾ ਖੁੱਲ੍ਹਾ ਲੇਟ ਕੇ ਬੈੱਡ 'ਤੇ, ਉਦੋਂ ਹੀ ਰਾਮ ਰਾਮ ਜਪ ਲਓ, ਇਹ ਵੀ ਲੇਖਾ ਲਿਖਿਆ ਜਾਣਾ। ਠੀਕ ਹੈ, ਘਬਰਾਇਓ ਨਾ। ਕੀ ਨਾਮ ਤੁਹਾਡਾ? ਤੁਸੀਂ ਦੱਸੋ। ਕੋਈ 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 ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬੋਲਦੇ ਨਹੀਂ ਆ। ਹਲੇ ਜਵਾੜੇ ਦਾ ਕੀਤਾ ਹੋਇਆ ਆਪਰੇਸ਼ਨ।
ਬਿੰਦਰ ਜੀ, ਬਿੰਦਰ ਜੀ, ਕੋਈ
ਹਾਂ ਬੇਟਾ, ਹੋਰ
ਹਾਂਜੀ ਬਿੰਦਰ।
ਸ਼ਾਬਾਸ਼ ਯਾਰ, ਤੇਰਾ ਵੀ ਭਰਾ,
ਬੱਚੇ।
ਨਹੀਂ, ਧੰਨਵਾਦ ਤੁਹਾਡਾ, ਤੁਹਾਡਾ ਧੰਨਵਾਦ
ਮੈਂ ਪਾਪਾ ਦੀ ਇੰਨੀ ਸੇਵਾ ਕਰ ਰਿਹਾ ਯਾਰ, ਬਹੁਤ ਵਧੀਆ, ਬਹੁਤ ਵਾਹਿਗੁਰੂ
ਇਹ ਮੁੰਡਾ ਤਾਂ
ਹੈ ਜੀ ਭਾਜੀ।
ਵਾਹਿਗੁਰੂ, ਵਾਹ ਵਾਹ, ਬਹੁਤ ਵਧੀਆ।
ਸ਼ੁਰੂ ਤੋਂ ਹੀ ਇਦਾਂ ਹੀ ਕਰਦਾ ਜਿੱਦਣ ਦਾ ਐਕਸੀਡੈਂਟ ਹੋਇਆ ਇਹਦਾ।
ਚੰਗੇ ਕਰਮ ਨੇ ਮਾਂ ਬਾਪ ਦੇ ਇੱਦਾਂ ਦੀ ਔਲਾਦ ਮਿਲਣੀ। ਬੜਾ ਧੰਨਵਾਦ। ਸਟਾਫ ਦਾ ਜ਼ਰੂਰ ਧੰਨਵਾਦ ਕਰਿਓ। ਜਦੋਂ ਜਦੋਂ ਦੇ ਆਏ ਹੋ ਕੀਤਾ ਸਟਾਫ ਦਾ ਧੰਨਵਾਦ?
ਸਭ ਦਾ ਹੀ ਧੰਨਵਾਦ।
ਨਹੀਂ ਕੀਤਾ ਨਾ, ਅੱਜ ਕਰਿਓ। ਕੋਈ ਗੱਲ, ਕੋਈ ਗੱਲ, ਕੋਈ ਗੱਲ, ਕੋਈ ਦੇਖੋ ਵਿਚਾਰੀਆਂ ਜਿਹੜੀਆਂ ਇੱਥੇ।
ਟਾਈਮ ਹੀ ਨਹੀਂ ਲੱਗਿਆ ਹੈਗਾ, ਟਾਈਮ ਹੀ ਨਹੀਂ। ਹੋਰ ਤੁਹਾਨੂੰ ਸੂਪ ਠੰਡਾ ਵਗੈਰਾ, ਠੰਡਾ ਠੰਡਾ ਹੈ।
ਨਾ ਨਾ ਨਾ, ਧੰਨਵਾਦ ਮਾਤਾ, ਧੰਨਵਾਦ, ਧੰਨਵਾਦ। ਦੁਆ ਕਰਿਓ ਜਿਹੜੇ ਤੁਹਾਨੂੰ ਦਵਾਈਆਂ ਲੈ ਕੇ ਦੇ ਰਹੇ ਨੇ।
ਬਸ ਅਸੀਂ ਕਹਿੰਦੇ ਆ ਸਾਡਾ ਹੀ, ਸਾਡੇ ਪੁੱਤ ਸਾਡੇ ਤੇ ਚੱਲ ਕੇ ਆ ਗਿਆ ਬਸ।
ਬਸ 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 ਬਸ। ਤੁਸੀਂ ਠੀਕ ਹੋ ਜੀ? ਤੁਹਾਡਾ ਕੌਣ ਆ ਪੇਸ਼ੈਂਟ?
ਇਹ ਤਾਂ ਦੇਖ ਲਓ, ਆਹ ਦੇ ਵੱਢ ਟੁੱਕ ਦਿੱਤਾ ਲੋਕਾਂ ਨੇ ਮੁੰਡਾ ਦਾ, ਉਹਦਾ ਦਾਤ ਮਾਰੇ ਸਾਰੇ, ਵਿਚਾਰਾ ਟੁੱਕਿਆ ਪਿਆ ਆ।
ਵਾਹਿਗੁਰੂ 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 ਵਾਹਿਗੁਰੂ। ਕੋਈ ਗੱਲ। ਕੀ ਨਾਮ ਤੁਹਾਡਾ? ਵਿਸ਼ਾਲ। ਚਲੋ ਕੋਈ ਗੱਲ, ਮਹਾਰਾਜ ਤੁਹਾਡੇ ਤੇ ਵੀ ਕਿਰਪਾ ਕਰੇ। ਠੀਕ ਹੈ ਫਿਰ, ਠੀਕ ਹੈ ਬਾਈ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਠੀਕ ਹੈ ਪੁੱਤ, ਹੈਂ।
ਦੱਸ ਦਿਓ ਕੋਈ ਲੋੜ ਹੋਈ। ਕੋਈ ਨਹੀਂ, ਕੋਈ ਨਹੀਂ, ਆਰਾਮ ਕਰ ਲੈਂਦੇ, ਆਰਾਮ ਕਰ ਲੈਂਦੇ।
ਪਹਿਲਾਂ ਇੱਥੋਂ ਆ।
ਪੈਰੀ ਪੈਨੇ ਮਾਤਾ ਜੀ, ਠੀਕ ਹੋ?
ਬ੍ਰੈਸਟ ਰਿਮੂਵ ਹੋਈ ਹੈ?
ਹਾਂਜੀ, ਇਹ ਨਾ ਇੱਥੇ ਪਹਿਲਾਂ ਇੱਥੇ ਆਪਰੇਸ਼ਨ ਕਰਵਾਇਆ ਸੀਗਾ, ਪਲਾਸਟਿਕ ਸਰਜਰੀ ਹੋਈ ਸੀਗੀ।
ਵਾਹਿਗੁਰੂ। ਹੂੰ ਹੂੰ ਹੂੰ
ਫਿਰ ਇਹਨਾਂ ਨੇ ਸੇਕੇ ਲਾਏ ਸੀਗੇ, ਉਹਦੇ ਕਰਕੇ ਇੱਥੇ ਨਾ ਪਾਣੀ ਇਕੱਠਾ ਹੋ ਗਿਆ।
ਹੂੰ
ਉਹ ਆਪਰੇਸ਼ਨ ਕਰਵਾਇਆ, ਹੁਣ ਪਾਣੀ ਲੀਕੇਜ ਹੁੰਦਾ, ਤਿੰਨ ਚਾਰ ਮਹੀਨੇ ਹੋ ਗਏ ਜੀ।
ਕੋਈ ਕੋਈ ਨਹੀਂ, ਮਹਾਰਾਜ ਕਿਰਪਾ ਕਰਨ, ਅਰਦਾਸ ਕਰੂੰਗਾ।
ਹਾਂਜੀ ਜੀ ਜੀ।
ਧੰਨ ਪੁੱਤਰੋਂ, ਧੰਨ ਮਾਂ ਜਿੰਨਾ। ਨਾ ਮਾਤਾ, ਨਾ ਨਾ, ਧੰਨਵਾਦ, ਧੰਨਵਾਦ, ਧੰਨਵਾਦ। ਕੋਈ ਗੱਲ ਨੀ, ਦੱਸਿਓ ਕੋਈ ਲੋੜ ਹੋਈ। ਇਹ ਭਾਈ ਸਾਹਿਬ ਸਾਡੇ ਇੱਥੇ ਟੀਮ ਮੈਂਬਰ ਹੀ ਨੇ, ਇਹਨਾਂ ਦਾ ਨੰਬਰ ਲੈ ਲਿਓ, ਕੋਈ ਲੋੜ ਹੋਈ ਸਾਨੂੰ ਦੱਸਿਓ ਜ਼ਰੂਰ।
ਠੀਕ। ਜੀ ਜੀ। ਜੀ। ਨਹੀਂ ਭਾਅ ਜੀ, ਮੈਂ ਵੀ ਲੁਧਿਆਣੇ ਰਹਿੰਦਾ ਵਾਂ, ਉੱਥੇ ਕੰਮ ਕਰਦਾ ਜੀ।
ਅੱਛਾ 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 ਅੱਛਾ, ਚਲੋ ਮਿਲਿਓ ਮੈਨੂੰ ਜਦੋਂ ਮਾਤਾ ਜੀ ਠੀਕ ਹੋ ਗਏ, ਜ਼ਰੂਰ ਮਿਲਿਓ।
ਹਾਂਜੀ ਹਾਂਜੀ, ਮੈਂ ਰਾਮਗੜ੍ਹ ਰਹਿੰਦਾ ਜੀ। ਜੀ ਜੀ।
ਧੰਨਵਾਦ, ਧੰਨਵਾਦ ਬਾਈ ਜੀ, ਬਹੁਤ ਧੰਨਵਾਦ, ਧੰਨਵਾਦ। ਇਹ ਪੇਸ਼ੈਂਟ, ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਠੀਕ ਹੋ ਜੀ?
ਇਹਨੂੰ ਨਾ ਸਰ ਸੀ ਏ ਦੀ ਪ੍ਰੋਬਲਮ ਸੀ, ਸੀ ਏ ਸਰਵਿਕਸ ਦੋ ਹਜ਼ਾਰ ਸਤਾਰਾਂ 'ਚ ਠੀਕ ਸੀ। ਹੁਣ ਨਾ ਅੰਤੜੀ ਹੋ ਗਈ ਸੀਗੀ ਡੈਮੇਜ ਸਤਾਰਾਂ ਅਪ੍ਰੈਲ 'ਚ।
ਅੱਛਾ ਅੱਛਾ ਅੱਛਾ, ਠੀਕ ਹੋ ਤੁਸੀਂ?
ਨਹੀਂ ਸਰ, ਉਹ ਠੀਕ ਤਾਂ ਐਂ ਸੀਗਾ ਜੀ, ਇਹਨਾਂ ਦੇ ਸਟੋਮਾ ਬੈਗ ਲੱਗ ਗਿਆ ਸੀਗਾ, ਅੰਤੜੀ ਹੋ ਗਈ ਸੀਗੀ ਮਈ 'ਚ ਜੀ, ਤਿੰਨ ਮਹੀਨੇ ਸਟੋਮਾ ਬੈਗ ਲੱਗਿਆ ਰਿਹਾ, ਉਹ ਫਿਰ ਹੁਣ ਫਿਰ ਲੀਕੇਜ ਹੋ ਗਈ ਜੀ।
ਕੀ ਕਹਿੰਦੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਤਾਂ ਵੈਸੇ ਘਰ ਆਏ ਆਪਦੇ ਵੱਲੋਂ ਬਹੁਤ ਬੈਸਟ, ਪਰ ਹੁਣ ਨਾ ਜੀ ਹਾਂ ਨਹੀਂ, ਜਮਾਂ ਠੀਕ ਆ ਜੀ।
ਤੁਸੀਂ ਥੋੜ੍ਹਾ ਜਿਹਾ ਨਾ ਮਾਤਾ ਨੂੰ ਕਹਿਣਾ ਠੀਕ ਹੈ। ਹਾਂ, ਬਸ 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 ਬਸ
ਅਤੇ
ਥੋੜ੍ਹੇ
ਬਸ,
ਹੁਣ ਉਹ ਨਾ ਜੋ ਹੁਣ ਫਿਰ ਆਪਰੇਟ ਕਰਿਆ ਸੀ ਐਮਰਜੈਂਸੀ, ਉਹ ਫਿਰ ਸਟਿਚ ਖੜ੍ਹੀ ਨਹੀਂ ਗਈ ਵੀ ਅੰਤੜੀ ਦੇ ਬਹੁਤ ਦੋ ਸੌ ਸੱਠ ਸੈਂਟੀਮੀਟਰ।
ਸਟਿਚਸ ਨਾ ਹੋ ਗਏ।
ਥੋੜ੍ਹੀ ਏਜ ਫੈਕਟਰ ਵੀ ਹੈ ਨਾ, ਉਮਰ ਜ਼ਿਆਦਾ ਹੈ, ਪਰ ਫਿਰ ਵੀ ਚਲੋ ਮਹਾਰਾਜ ਦਾ ਨਾਮ ਲਓ, ਜੋ ਸਾਡੀ ਲੋੜ ਹੋਈ ਜ਼ਰੂਰ ਦੱਸਿਓ।
ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ ਸਰ, ਤੁਹਾਡਾ
thank you ਭੈਣੇ, ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਇੰਨੀ ਸੇਵਾ ਕਰ ਰਹੇ ਹੋ ਸਾਰੇ ਪੇਸ਼ੈਂਟਸ ਦੀ, ਬਹੁਤ ਧੰਨਵਾਦ ਦਿਲੋਂ। Thank you, thank you ਮਾਤਾ ਜੀ, thank you, thank you.
ਕਰਾ ਲਾ Sir.
कैसे हो दीदी?
नमस्ते भैया।
नमस्ते जी, नमस्ते। कैसे हो? बस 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 मेरी बहन बस।
कोई बात नहीं, ठीक हूँ भैया।
कैसे हो? बड़ी सेवा कर रहे हो अपनी बहन की तुम। कैसे हो?
जी।
अच्छी हो? ठीक हो आप? क्या नाम है आपका?
ठीक हूँ। हम्म, भवानी।
नाम? ਭਵਾਨੀ। Thank you ਭਾਜੀ, ਤੁਹਾਡਾ ਵੀ ਬਹੁਤ ਸ਼ੁਕਰੀਆ, ਤੁਸੀਂ ਇੰਨੀ ਸੇਵਾ ਕਰ ਰਹੇ ਹੋ ਇਹਨਾਂ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਕੋਈ ਦਿੱਕਤ ਤਾਂ ਨਹੀਂ ਆ ਰਹੀ?
नहीं नहीं, सब ठीक।
ਸਭ ਠੀਕ ਹੈ?
ਠੀਕ ਹੈ, ਮੈਂ ਆ ਰਹੀ ਇੱਥੇ ਹੈ।
ਕੌਣ ਹੈ ਮਰੀਜ਼ ਤੁਹਾਡਾ? ਕੀ ਲੱਗਦੇ ਤੁਹਾਡੇ?
ਘਰੋਂ ਮੇਰੇ।
ਤੁਹਾਡੀ ਵਾਈਫ ਨੇ?
ਹਾਂ।
ਅੱਛਾ, ਠੀਕ ਨੇ?
ਹਾਂ, ਠੀਕ ਹੈ ਜੀ।
ਚਲੋ, ਕੋਈ ਲੋੜ ਤਾਂ ਨਹੀਂ ਸਾਡੀ?
ਕਿਵੇਂ ਜੀ?
ਕੋਈ ਦਵਾਈਆਂ ਦਵਾਈਆਂ ਦੀ ਕੋਈ ਲੋੜ ਤਾਂ ਨਹੀਂ? ਕੋਈ ਦਿੱਕਤ, ਕੋਈ ਪੈਸੇ ਤਾਂ ਨਹੀਂ ਲੱਗ ਰਹੇ ਕੋਲੋਂ?
ਨਹੀਂ।
ਠੀਕ, ਕੋਈ ਲੋੜ ਹੋਈ ਦੱਸ ਦਿਓ।
ਚੰਗਾ।
ਮਾਲਕ ਕਿਰਪਾ ਕਰੇ। ਸਤਿ ਸ਼੍ਰੀ ਅਕਾਲ ਜੀ। क्या हुआ इनको? ਸਤਿ ਸ਼੍ਰੀ ਅਕਾਲ ਜੀ।
वो जल गए थे चूल्हे में।
आपकी मदर हैं? जल गए थे? कैसे?
पाइप से गैस टंकी और पाइप से आग।
पाइप लग गया था। ठीक हो अब? ठीक हो? कोई दिक्कत तो नहीं आ रही? कहाँ रहते हो आप?
मोगे में।
ਮੋਗੇ में। कोई दिक्कत तो नहीं आ रही? ਕਿਉਂ ਭੈਣੇ, thank you ਜੀ, ਬਹੁਤ ਧੰਨਵਾਦ ਜੀ, thank you ਭੈਣੇ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਪੇਸ਼ੈਂਟ ਜ਼ਿਆਦਾਤਰ thank you ਕਰਦੇ ਨਹੀਂ ਸਟਾਫ ਦਾ, ਪਰ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਬੜਾ ਔਖਾ ਹੈ ਜੀ, ਆਪਣੀ ਮਾਂ ਦੀ ਕੋਈ ਪੱਟੀ ਨਹੀਂ ਕਰਦਾ, ਤੁਸੀਂ ਤਾਂ ਰੋਜ਼ ਕਿੰਨੇ ਪੇਸ਼ੈਂਟਾਂ ਦੀਆਂ ਰੋਜ਼ ਪੱਟੀਆਂ। ਥੈਂਕਲੈਸ ਜੋਬ ਹੈ, ਜਿੰਨਾ ਮਰਜ਼ੀ ਕਰ ਲਓ, ਇਹ 'ਚ ਸ਼ਾਬਾਸ਼ੀ ਨਹੀਂ ਮਿਲਦੀ, ਪਰ ਸ਼ਾਬਾਸ਼ੀ ਤੁਸੀਂ ਆਪਣੇ ਮਨ ਤੋਂ ਲੈਣੀ ਹੈ। ਪੇਸ਼ੈਂਟ ਦੀ ਹੈਲਪ ਕਰਕੇ ਤੁਹਾਡਾ ਮਨ ਖੁਸ਼ ਹੋਣਾ ਚਾਹੀਦਾ, ਪੇਸ਼ੈਂਟ ਭਾਵੇਂ ਮੂੰਹੋਂ thank you ਕਰੇ ਨਾ ਕਰੇ। ਮੇਰੇ ਵੱਲੋਂ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਸੇਵਾ ਕਰ ਰਹੇ ਹੋ। Thank you ਭੈਣੇ, thank you ਭੈਣੇ, thank you, thank you.
Thank you, thank you sir, thank you, thank you.
Reels ਦੇਖੀਆਂ ਹੈਗੀਆਂ ਮੈਂ ਬੜਾ। ਤੁਸੀਂ ਤੁਹਾਨੂੰ ਤੁਹਾਨੂੰ thank you ਜੋ ਤੁਸੀਂ ਕਰੀ ਜਾਂਦੇ ਹੋ।
ਮੈਂ ਤੁਹਾਡਾ ਨਾਮ ਸੁਣਿਆ ਸਰ ਬਹੁਤ ਵਾਰੀ ਤੇ ਬੜਾ ਜ਼ਿਕਰ ਕਰਦੇ ਨੇ ਆਸ਼ੂ ਜੀ, ਮਨੂ ਜੀ ਤੁਹਾਡਾ, ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ।
ਅੱਛਾ ਅੱਛਾ, ਨਹੀਂ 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 ਨਹੀਂ, ਸੇਵਾ ਨਹੀਂ, ਬਟ ਤੁਸੀਂ ਜੋ ਤੁਸੀਂ ਕਿਉਂਕਿ ਜੋ ਚੀਜ਼ ਅਸੀਂ ਨਹੀਂ ਕਰ ਸਕਦੇ ਜਾਂ ਮਿਸਿੰਗ ਹੈ ਨਾ ਜਿਹੜਾ ਪਾਰਟ, ਉਹ ਤੁਸੀਂ ਸਮਹਾਉ ਪਤਾ ਨਹੀਂ ਕਿਵੇਂ ਪੂਰਾ ਕਰ ਰਹੇ ਹੋ।
ਨਹੀਂ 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 ਨਹੀਂ, ਇਹ ਤੁਹਾਡਾ ਬੜੱਪਨ ਹੈ ਸਰ, ਚਲੋ ਇਹ ਤੁਹਾਡਾ ਬੜੱਪਨ।
ਨਹੀਂ, ਬੜੱਪਨ ਨਹੀਂ, ਮੈਂ ਮੈਂ ਦੇਖਦਾ because patient ਤਾਂ ਇੱਦਾਂ ਆਉਂਦੇ ਵੀ ਜਿਵੇਂ ਤੁਹਾਡੇ ਰਿਲੇਟਿਵ ਹੀ ਹੋਣ, ਉਹ ਇੰਨੇ ਹੱਕ ਨਾਲ ਆਉਂਦੇ ਨੇ।
ਨਹੀਂ ਨਹੀਂ, ਅਰੇ ਅਰੇ ਅਰੇ, ਸਾਰੇ ਸਾਰੇ ਸਾਡੇ ਰਿਲੇਟਿਵ ਆ, ਤੁਸੀਂ ਸਭ ਤੋਂ ਵੱਡੇ ਰਿਲੇਟਿਵ ਸਾਡੇ ਤੁਸੀਂ ਹੋ।
ਮੈਂ ਅਸੀਂ ਅਸੀਂ ਨਾ
ਇਹ ਸਰ ਨੂੰ ਦਿਓ, ਇਹ ਸਰ ਨੂੰ ਦਿਓ
ਨਹੀਂ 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 ਸਰ।
ਨਹੀਂ ਨਹੀਂ
ਸਰ, ਅਸੀਂ ਅਸੀਂ ਸਾਡੇ ਇਹ ਤੁਸੀਂ ਹੱਕਦਾਰ ਹੋ ਸਰ।
ਨਹੀਂ, ਉਹ ਨਹੀਂ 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 ਨਹੀਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਜਾਓ ਜੀ। ਇਹ ਬਸ ਛੋਟੀ ਜੀ ਸਰ ਸੇਵਾ ਸਾਡੇ ਵੱਲੋਂ।
ਨਹੀਂ ਨਹੀਂ, ਮੈਂ ਤੁਹਾਨੂੰ
ਇਹ ਵੈਸੇ ਜਿਹੜੀ ਇਹ ਸੇਵਾ ਹੈ ਤਾਂ ਕੁਛ ਵੀ ਨਹੀਂ ਤੁਹਾਡੀ ਸੇਵਾ ਦੇ ਮੂਹਰੇ, ਪਰ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਤੁਹਾਡੇ ਲਈ ਕਿ ਤੁਸੀਂ ਇੰਨੀ ਪੇਸ਼ੈਂਟਾਂ ਦੀ ਸੇਵਾ ਕਰ ਰਹੇ ਹੋ, ਔਰ ਕਿਉਂਕਿ ਇਹ ਜੋਬ ਥੋੜ੍ਹੀ ਜਿਹੀ ਥੈਂਕਲੈਸ ਜੋਬ ਹੈ, ਪਰ ਮਨ ਤੁਹਾਡਾ ਜਿਹੜਾ ਇੰਨੀ ਭਾਵਨਾ ਸੇਵਾ ਕਰ ਰਿਹਾ, thank you.
ਨਹੀਂ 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 ਨਹੀਂ, ਉਹ ਗੱਲ ਠੀਕ ਹੈ, ਬਟ ਮਤਲਬ ਮੈਂ ਰਾਦਰ ਮਿਲਣਾ ਚਾਹੁੰਦਾ ਸੀਗਾ ਰਾਦਰ ਕਿ because ਜੋ ਪੇਸ਼ੈਂਟ ਜਿਵੇਂ ਆਉਂਦੇ ਨਾ ਤੁਹਾਡੇ ਕੋਲ, ਮਤਲਬ I was like so much surprise ਕਿ ਇੱਦਾਂ ਜਿਵੇਂ ਰਿਸ਼ਤੇਦਾਰ ਹੀ ਹੋਣ ਨਾ, ਉਹ ਇੱਦਾਂ ਆਉਂਦੇ ਵੀ ਹਾਂ ਉਹਨਾਂ ਨੇ ਭੇਜਿਆ, ਤੁਸੀਂ ਦੇਖੋ, ਉਹਨਾਂ ਨਾਲ ਗੱਲ ਕਰੋ ਬਸ।
ਅਰੇ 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 ਨਹੀਂ, thank you, ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ, ਅਸੀਂ ਸਾਰੇ ਰਿਸ਼ਤੇਦਾਰ ਹਾਂ ਸਰ, ਦੇਖਣ ਵਾਲੀ ਅੱਖ ਹੋ ਜਾਵੇ ਆਪਾਂ ਸਾਰੇ ਰਿਸ਼ਤੇਦਾਰ ਹਾਂ, ਦੇਖਣ ਵਾਲੀ ਅੱਖ ਹੈ ਨਹੀਂ ਸਾਡੀ, ਪਰ ਫਿਰ ਵੀ thank you.
ਉਹ ਇੰਨਾ ਹੱਕ ਹੱਕ ਨਾਲ ਆਉਂਦੇ ਵੀ।
ਕਦੀ ਤੁਸੀਂ ਸਰ ਟਾਈਮ ਹੋਇਆ ਜ਼ਰੂਰ ਲੁਧਿਆਣਿਓਂ, ਕਦੀ ਕਦੀ ਕੌਫੀ ਦਾ ਟਾਈਮ ਹੋਇਆ, ਮੈਂ ਆਇਆ ਤੁਹਾਡੇ ਕੋਲ ਜ਼ਰੂਰ ਟਾਈਮ ਲਾਊਂਗਾ, ਆ ਦਿਓ।
ਡੈਫੀਨੇਟਲੀ, ਨਹੀਂ ਨਹੀਂ, ਡੈਫੀਨੇਟਲੀ। ਤੁਸੀਂ ਤੁਸੀਂ ਥੋੜ੍ਹੀ ਦੇਰ ਮੈਂ
ਨਹੀਂ ਨਹੀਂ, ਤੁਸੀਂ ਕਰੋ ਸਰ, ਮੈਂ ਨਾ ਥੋੜ੍ਹਾ ਜਿਹਾ ਅੱਜ ਗੁਰੂ ਹਰਸਹਾਏ ਜਾਣਾ ਸੀ ਤੇ ਮੈਨੂੰ ਇਹਨਾਂ ਨੇ ਬਹੁਤ ਕਿਹਾ ਕਿ ਸਰ ਨੂੰ ਮਿਲਣਾ ਆਪਾਂ, ਤੇ ਮੈਨੂੰ ਚੰਗਾ ਲੱਗਿਆ ਸਰ ਤੁਸੀਂ ਬੜੇ ਪੇਸ਼ੈਂਟਾਂ ਦਾ ਹੱਲ ਕਰ ਰਹੇ ਹੋ, ਦਿਲੋਂ thank you sir.
ਅੱਛਾ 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 ਅੱਛਾ, ਨਹੀਂ ਮੈਨੂੰ ਕਹਿ ਰਹੇ ਬਟ
ਬੈਠੋ ਸਰ ਤੁਸੀਂ, ਪਲੀਜ਼ ਕਰੋ, ਮੈਂ ਮਿਲੂੰਗਾ ਸਰ ਤੁਹਾਨੂੰ ਦੁਬਾਰਾ, ਕਦੀ ਲੋੜ ਹੋਈ ਸਰ ਦੱਸਿਓ ਜ਼ਰੂਰ।
ਨਹੀਂ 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 ਨਹੀਂ, thank you so much, thank you, thank you, thank you, thank you so much.
Thank you, thank you sir, ਤੁਹਾਡਾ ਵੀ thank you, thank you. ਤੁਸੀਂ ਵੀ ਡਾਕਟਰ ਸਾਹਿਬ ਲਈ ਸਾਰੇ ਅਰਦਾਸ ਕਰਿਓ ਬਾਪੂ ਜੀ, ਨਹੀਂ ਤਾਂ ਬੜੀ ਸੇਵਾ ਨਿਭਾ ਰਹੇ ਨੇ ਤੁਸੀਂ, ਸਾਰੇ ਮਰੀਜ਼ ਇਹਨਾਂ ਵਾਸਤੇ ਅਰਦਾਸ ਕਰਿਓ, ਮਾਲਕ ਇਹਨਾਂ ਨੂੰ ਤੰਦਰੁਸਤੀ ਰੱਖੇ। ਠੀਕ ਹੈ sir, thank you sir, thank you, thank you, thank you. ਭੈਣੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬੜੀ ਕਿਰਪਾ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਮਾਤਾ ਜੀ, ਠੀਕ ਹੋ? ਚਲੋ ਠੀਕ ਹੈ। ਜਾ ਕੇ ਨਾ ਪਹਿਲਾਂ ਡਾਕਟਰ ਨੂੰ ਚੈੱਕ ਕਰਨ ਤੋਂ ਪਹਿਲਾਂ ਉਹਦੇ ਸਿਰ ਤੇ ਹੱਥ ਰੱਖੀਓ, ਕਿਉਂ ਮੈਨੂੰ ਠੀਕ ਕਰ ਦੇ, ਠੀਕ ਹੈ? ਡਾਕਟਰ ਨੂੰ ਜਾ ਕੇ ਇਹੀ ਕਰੀਓ ਪਹਿਲਾਂ, ਕਹਿ ਪਹਿਲਾਂ ਬਾਅਦ ਚੋਂ ਬਿਮਾਰੀ ਦੱਸੂਗੀ, ਪਹਿਲਾਂ ਮੈਂ ਆਪਣੇ ਸਿਰ ਤੇਰੇ ਸਿਰ ਤੇ ਹੱਥ ਰੱਖਣਾ ਪੁੱਤ, ਉਹਨੂੰ ਦੁਆਵਾਂ ਦਿਓ। ਹਾਂ, ਜਿਹੜਾ ਨੌਜਵਾਨ ਮਿਲੇ ਹਸਪੀਟਲ ਦਾ ਸਟਾਫ, ਪਹਿਲਾਂ ਉਹਨੂੰ ਅਸੀਸ ਦਿਓ, ਠੀਕ ਹੈ? ਪਹਿਲਾਂ ਉਹਨੂੰ ਅਸੀਸ ਦੇਣੀ ਆ, ਫਿਰ ਮੈਨੂੰ ਨਹੀਂ ਬਾਕੀਆਂ ਨੂੰ, ਮੈਨੂੰ ਵੀ ਦੇ ਦੇ, ਮੈਨੂੰ ਵੀ ਦੇ ਦੇ, ਸਾਰਿਆਂ ਨੂੰ, ਸਭ ਦਾ ਭਲਾ ਮੰਗਣਾ। ਠੀਕ ਹੋਏ ਨਾ ਤੁਸੀਂ ਫਿਰ? ਠੀਕ ਹੈ, thank you ਭੈਣੇ, ਬਹੁਤ ਧੰਨਵਾਦ, thank you, thank. ਹਾਂ ਮਿਲ ਲਓ, ਮਿਲ ਲਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਠੀਕ ਹੋ ਜੀ? ਤੁਸੀਂ ਲੁਧਿਆਣੇ ਆਏ ਸੀ ਨਾ? ਅੱਛਾ, ਕਾਰਡ ਬਣਿਆ ਸੀ ਤੁਹਾਡਾ? ਅੱਛਾ, ਤੁਸੀਂ ਡਾਕਟਰ ਨੂੰ ਚੈੱਕ ਕਰਾਉਣ ਲੱਗੇ ਹੋ? ਬਸ ਕਰਾ ਲਓ, ਕੋਈ ਲੋੜ ਹੋਈ ਦੱਸ ਦਿਓ, ਠੀਕ ਹੈ? ਨੰਬਰ ਲਿਖਿਆ ਹੋਇਆ ਮਨੂ ਦਾ, ਕੋਈ ਲੋੜ ਹੋਈ ਦੱਸ ਦਿਓ। ਕੋਈ ਗੱਲ, ਮਾਲਕ ਕਿਰਪਾ ਕਰੇ। ਕੋਈ ਸਤਿ ਸ਼੍ਰੀ ਅਕਾਲ ਜੀ।
ਅਨਮੋਲ ਭਾਈ ਬੋਲ।
ਵਾਹਿਗੁਰੂ ਵਾਹਿਗੁਰੂ। ਹੁਕਮ ਲਾਓ।
ਭਾਜੀ, ਮੈਂ ਵੀ ਹਸਪਤਾਲ ਛੇ ਆਪਰੇਸ਼ਨ ਕਰਾ ਚੁੱਕਿਆ ਮੈਂ।
ਅੱਛਾ,
ਤੇ ਮੈਂ ਉਹਦਾ ਗਲੀਆਂ 'ਚ ਪੈਸੇ ਇਕੱਠੇ ਕਰ ਕਰ ਕਰਾ ਚੁੱਕਿਆ ਮੇਰਾ।
ਹੁਕਮ ਲਾਓ, ਕੀ ਸੇਵਾ ਕਰੀਏ?
ਬਸ ਵੀ ਇਹੀ ਮੇਰਾ ਹੱਲ ਹੋ ਜਾਵੇ ਇਹਦਾ, ਕੋਈ ਪਾਣੀ
ਇਹਨਾਂ ਦਾ ਹੱਲ ਕਰਾਓ। ਤੁਹਾਨੂੰ ਮੈਂ ਮਾਤਾ ਜੀ ਨਾ ਮੈਂ ਆਪਣਾ ਨੰਬਰ ਲਿਖ ਕੇ ਦਿੰਨਾ, ਕਾਲ ਕਰ ਲਿਓ, ਮੇਰਾ ਮੁੰਡਾ ਇੱਥੇ ਮਿਲ ਲੇਗਾ ਤੁਹਾਡਾ, ਜੋ ਹੱਲ ਅਸੀਂ ਵੱਧ ਤੋਂ ਵੱਧ ਹੈਲਪ ਕਰ ਸਕੇ ਜ਼ਰੂਰ ਕਰਾਂਗੇ।
ਆਪਣਾ ਫੋਨ ਦਿਓ,
ਠੀਕ ਹੈ ਜੀ। ਕੀ ਨਾਮ ਤੁਹਾਡਾ?
ਗੁਰਮੀਤ ਸਿੰਘ ਭਾਈ।
ਗੁਰਮੀਤ ਸਿੰਘ।
ਲੋਕ ਖੋਲ ਕੇ ਦੇ ਦਿਓ।
ਤੁਹਾਨੂੰ ਨੰਬਰ ਭਰ ਰਹੇ ਨੇ, ਤੁਸੀਂ ਫੋਨ ਕਰਕੇ ਆਪਣਾ ਹੱਲ ਕਰਾ ਲਿਓ। ਕੋਈ ਦਿੱਕਤ ਆਈ ਤਾਂ ਕਾਲ ਕਰ ਲਿਓ, ਤੁਹਾਡਾ ਹੱਲ ਹੋ ਜਾਏਗਾ। ਠੀਕ ਹੈ, ਮਾਲਕ ਕਿਰਪਾ ਕਰੇਗਾ।
ਭਾਈ, ਮੈਂ ਬੜੇ ਹਸਪਤਾਲਾਂ 'ਚ ਰੁਲ ਚੁੱਕਿਆ ਮੈਂ।
ਕੋਈ ਗੱਲ ਕੋਈ ਨਹੀਂ ਮਾਤਾ ਜੀ, ਅਸੀਂ ਤੁਹਾਡੇ ਹੈਗੇ, ਬਾਬਾ ਨਾਨਕ ਬੈਠਾ ਸਾਡਾ ਸਾਰਿਆਂ ਦਾ।
ਸਾਡਾ ਕੋਈ ਹੈਗਾ ਵੀ ਕੋਈ ਨਹੀਂ। ਮਾਂ ਪੁੱਤ।
ਆ ਨੰਬਰ ਤੁਹਾਨੂੰ ਭਰਤਾ, ਫੋਨ ਕਰ ਲਿਓ, ਤੁਹਾਡਾ ਹੱਲ ਹੋ ਜਾਏਗਾ। ਠੀਕ ਹੈ, ਕੋਈ ਗੱਲ, ਮਾਲਕ ਭਲਾ ਕਰੇਗਾ, ਬਾਬਾ ਨਾਨਕ ਕਿਰਪਾ ਕਰੇਗਾ। ਠੀਕ ਹੈ ਬਾਈ ਜੀ, ਕੋਈ ਲੋੜ ਹੋਈ ਦੱਸ ਦਿਓ, ਮਾਲਕ ਕਿਰਪਾ ਕਰੇ। ਉਹ ਮੈਨੂੰ ਵੀ ਖਵਾ ਦਿਓ ਰੋਟੀ।
ਮੈਨੂੰ ਵੀ ਖਵਾ ਦਿਓ। ਕਿਵੇਂ ਹੋ? ਠੀਕ ਹੋ? ਕਦੋਂ ਆਏ ਹੋ?
ਸਾਢੇ ਕੁ ਨੌ ਵਜੇ ਆ ਗਏ।
ਕਿਵੇਂ ਭੈਣ ਜੀ? ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਅਠਾਰਾਂ ਸਾਲ ਦੀ ਕੁੜੀ ਪੜ੍ਹਦੀ ਨਹੀਂ, ਰਾਤ ਮਿਲੀ ਸੀ ਮੈਨੂੰ ਉੱਥੇ ਲੁਧਿਆਣੇ। ਹੈਂ, ਚਲੋ ਕੋਈ ਗੱਲ ਨਹੀਂ,
ਇਹਦਾ ਡੈਡੀ ਕਹਿਣ ਡਿਆ ਵੀ ਉਹ ਆ ਗਏ, ਕਹਿੰਦਾ ਤੈਨੂੰ ਭੁੱਖ ਬੜੀ ਲੱਗਦੀ ਆ, ਤੇ ਕਹਿੰਦੀ ਆਪਾਂ ਨੂੰ ਰੋਟੀ ਖਾਣ ਤੋਂ ਥੋੜੀ ਉਹਨੇ ਡੱਕਣਾ।
ਕੋਈ ਗੱਲ ਨਹੀਂ। ਹਾਂ ਲੈ ਦੱਸ, ਰੋਟੀ ਖਾਣ ਤੋਂ ਥੋੜੀ ਡੱਕੇਗਾ ਉਹ। ਹੋਰ ਠੀਕ ਹੋ ਤੁਸੀਂ?
ਹਾਂਜੀ ਠੀਕ।
ਡਾਕਟਰ ਨੂੰ ਚੈੱਕ ਕਰਾਇਆ ਹਜੇ ਕਿ ਨਹੀਂ?
ਨਹੀਂ, ਚੈੱਕ ਕਰਵਾਤਾ।
ਕੀ ਕਹਿੰਦੇ ਡਾਕਟਰ?
ਰਾਟ ਹੀ ਪੈਣੀ, ਰਾਟ ਪੈਣੀ ਹੈ।
ਅੱਛਾ, ਹੁਣ ਇਲਾਜ ਕਰਾ ਕੇ ਖੜਾ ਛੱਡੀਓ ਸਾਡਾ, ਇਲਾਜ ਤੋਂ ਬਿਨਾਂ ਨਾ ਛੱਡੀਓ।
ਹਾਂਜੀ। ਠੀਕ।
ਜੇ ਕੋਈ ਦਿੱਕਤ ਆਈ ਤਾਂ ਸਾਨੂੰ ਮਿਲ ਲਿਓ, ਅਸੀਂ ਰੋਜ਼ ਮਿਲਦੇ ਹਾਂ ਉੱਥੇ ਹੀ ਜਿੱਥੇ ਮਿਲੇ ਸੀ।
ਠੀਕ ਹੈ, ਕੋਈ ਹਾਂਜੀ ਹਾਂਜੀ।
ਬਾਕੀ ਲੋੜ ਪਏਗੀ ਨਹੀਂ ਸਾਨੂੰ ਦੁਬਾਰਾ ਮਿਲਣ ਦੀ ਤੁਹਾਨੂੰ। ਇਹਨੂੰ ਇਲਾਜ ਕਰਾ ਕੇ ਇਹਦਾ ਕਰਕੇ ਸਾਰਾ ਕਰਿਓ, ਤੇ ਜਿਹੜੇ ਡਾਕਟਰ ਤੁਹਾਡਾ ਇਲਾਜ ਕਰ ਰਹੇ ਨੇ ਉਹਦਾ ਧੰਨਵਾਦ ਕਰਿਓ।
ਨਹੀਂ ਕੋਈ।
ਜਿਹੜਾ ਵੀ ਸਟਾਫ ਤੁਹਾਡਾ ਇੱਥੇ ਤੁਹਾਡੀ ਪੱਟੀ ਕਰਨ ਆਏਗਾ ਉਹਨੂੰ ਪਹਿਲਾਂ thank you ਕਹਿਣਾ ਕਿ ਧੰਨਵਾਦ ਤੁਹਾਡਾ।
ਠੀਕ।
ਜਿੱਦਾਂ ਹੁਣ ਆਹ ਬੈਠੇ ਆ ਦੇਖੋ ਸਟਾਫ ਇੱਥੇ ਬੱਚੇ ਨੇ, ਇਹਨਾਂ ਨੇ ਪੜ੍ਹ ਕੇ ਕੱਲ੍ਹ ਨੂੰ ਡਾਕਟਰ ਬਣਨਾ, ਇਹਨਾਂ ਵਾਸਤੇ ਦੁਆ ਕਰਿਓ, ਕਿਉਂਕਿ ਇਹਨਾਂ ਨੇ ਪੱਟੀਆਂ ਸਾਫ਼ ਕਰਨੀਆਂ, ਹੋਰ ਕਿਹਨੇ ਕਰਨੀਆਂ।
ਹਾਂਜੀ। ਹਾਂਜੀ। ਠੀਕ। ਠੀਕ। ਹਾਂਜੀ, ਠੀਕ, ਸਹੀ ਗੱਲ ਹੈ।
ਤਾਂ ਜਦੋਂ ਇਹ ਦਿਖਣ ਚਿੱਟੇ ਕੱਪੜਿਆਂ ਵਾਲੇ, ਇਹਨਾਂ ਦਾ ਧੰਨਵਾਦ ਕਰੋ।
ਠੀਕ।
ਚਿੱਟੇ ਕੋਟਾਂ ਵਾਲੇ, ਚਿੱਟੇ ਕੋਟਾਂ ਵਾਲੇ ਡਾਕਟਰ ਹੁੰਦੇ ਨੇ, ਠੀਕ ਹੈ।
ਹਾਂਜੀ।
ਹੋਰ ਕੋਈ ਮਾਇਆ ਤਾਂ ਨਹੀਂ ਚਾਹੀਦੀ? ਸਚਿਨ ਭਾਜੀ ਦੋ ਹਜ਼ਾਰ ਰੁਪਏ ਦਿਓ, ਤੁਹਾਨੂੰ ਦੋ ਹਜ਼ਾਰ ਰੁਪਏ ਦੇ ਰਹੇ ਨੇ ਰੋਟੀ ਪਾਣੀ ਵਾਸਤੇ, ਬਾਕੀ ਇਲਾਜ ਤਾਂ ਸਾਰਾ ਇੱਥੋਂ ਫ੍ਰੀ ਹੀ ਹੋਏਗਾ।
ਲੰਗਰਾਂ ਤੇ ਇੱਥੇ ਆ ਜਾਣਾ, ਆ ਜਾਇਆ ਕਰਨਾ।
ਲੰਗਰ ਇੱਥੇ ਆ ਜਾਇਆ ਕਰਨਾ। ਦੋ ਹਜ਼ਾਰ ਰੁਪਏ ਸਿਰਫ ਜੇਬ 'ਚ ਰੱਖੋ ਖੁਸ਼ੀ ਵਾਸਤੇ, ਕਿ ਜਦੋਂ ਜੇਬ 'ਚ ਗਾਂਧੀ ਹੋਵੇ ਨਾ ਨੀਂਦ ਵਧੀਆ ਆਉਂਦੀ ਹੈ, ਹਨਾ।
ਹਾਂਜੀ ਹਾਂਜੀ, ਕੋਈ ਲੋੜ ਹੀ ਨਹੀਂ। ਹਾਂਜੀ।
ਤਾਂ ਚਾਰ ਗਾਂਧੀ ਦੇ ਨੋਟ ਰੱਖ ਲਓ ਕਿ ਤੁਹਾਨੂੰ ਨੀਂਦ ਵਧੀਆ ਆਵੇ। ਬਾਕੀ ਲੰਗਰ ਪਾਣੀ ਦਵਾਈਆਂ ਦਵਾਈਆਂ ਸਾਰਾ ਤੁਹਾਨੂੰ ਇੱਥੋਂ ਅਸੀਂ ਫ੍ਰੀ ਦਵਾਈ ਵੀ ਜਾਣਾ। ਆ ਲਓ, ਆ ਤੁਹਾਨੂੰ ਖਰਚਾ ਪਾਣੀ ਹੈ, ਠੀਕ ਹੈ ਭੈਣ ਜੀ। ਕੀ ਨਾਮ ਤੇਰਾ ਸੀ? ਸਿਮਰਨ? ਰਮਨ, ਠੀਕ ਹੈ, thank you, ਬਹੁਤ ਧੰਨਵਾਦ। Thank you ਭੈਣੇ, ਤੁਹਾਡਾ ਵੀ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, thank you.
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਸਰ, ਬੜੀ ਮਾਲਕ ਦੀ ਕਿਰਪਾ ਹੈ, ਤੁਸੀਂ ਦੱਸੋ?
ਹਾਂਜੀ ਹਾਂਜੀ, ਤੁਸੀਂ ਦੱਸੋ? ਤੁਸੀਂ ਇੰਸਪੀਰੇਸ਼ਨ ਹੋਈ ਸਾਡੇ।
ਵਾਹਿਗੁਰੂ ਵਾਹਿਗੁਰੂ, ਮਾਲਕ ਕਿਰਪਾ ਕਰੇ।
ਹਾਂਜੀ, ਅਸੀਂ ਵੀ ਨਰਸਿੰਗ 'ਚ ਕੰਮ ਕਰਦੇ ਹਾਂ।
ਇੱਥੇ ਹੀ?
ਹਾਂਜੀ, ਅੱਜ ਮੈਂ ਛੁੱਟੀ 'ਤੇ ਸੀਗਾ ਅਤੇ ਅੱਜ ਤੁਸੀਂ ਆਏ।
ਸ਼ਾਬਾਸ਼, ਵਾਹ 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 ਵਾਹ
ਅਸੀਂ ਤੁਹਾਨੂੰ ਦੇਖਦੇ ਹਾਂ ਇੰਸਟਾ 'ਤੇ ਵੀ ਤੁਸੀਂ ਕਿੰਨਾ ਵਧੀਆ ਕੰਮ ਕਰਦੇ ਹੋ।
ਵਾਹ ਵਾਹ, Thank you, thank you. ਦੱਸਿਓ ਕੋਈ।
ਅੱਜ ਤਾਂ ਚਲੋ ਅਸੀਂ ਕੋਈ ਡੋਨੇਟ ਨਹੀਂ ਕਰਨ ਲੱਗੇ, ਫਿਊਚਰ ਜ਼ਰੂਰ ਕਰਾਂਗੇ ਜੀ।
ਅਰੇ ਅਰੇ ਅਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੋ ਪੈਸੇ ਦੇਣ ਵਾਲੀ ਹਰ ਹਮੇਸ਼ਾ ਸੇਵਾ ਨਹੀਂ ਹੁੰਦੀ, ਭਾਵ ਰੱਖਣਾ ਸੇਵਾ ਦਾ ਵੀ ਸੇਵਾ।
ਜਿਵੇਂ ਹਾਂਜੀ ਹਾਂਜੀ ਜਿਵੇਂ ਹਾਂਜੀ, ਜਿਵੇਂ ਤੁਸੀਂ ਆਨੇ ਨਾ ਵੀ ਪੈਸਾ ਹੀ ਨਹੀਂ ਆਪਾਂ ਜ਼ਰੂਰੀ ਡੋਨੇਟ ਕਰੀਏ
ਹਾਂ
ਆਹੋ ਸਰ, ਇੰਨੀ ਉਹਨਾਂ ਦਾ ਜਮਾ ਘੱਟ ਕਰ ਲੈਂਦੀ ਉਹ।
ਆਪਾਂ।
ਦੇ, ਇਹ ਸਿਰਫ ਪਿਆਰ ਚ ਹੈ, ਨਹੀਂ ਤਾਂ ਮੈਂ ਚਾਹ ਪੀਂਦਾ ਨਹੀਂ। ਹੋਰ ਠੀਕ ਹੋ?
ਯਾਰ ਆਪਾਂ ਤੇਰੀਆਂ ਵੀਡੀਓ ਵੇਖੀ ਦੀਆਂ ਸਾਰੀਆਂ।
ਪਿਆਰ ਚ ਤਾਂ ਮੈਂ ਜ਼ਹਿਰ ਵੀ ਪੀ ਲਾਂ ਯਾਰ, ਤਾਂ ਚਾਹ ਹੈ।
ਐ ਯਾਰ ਕਮਾਲ ਹੋ ਗਈ ਯਾਰ, ਜ਼ਹਿਰ ਕਿਉਂ ਦਵਾਂਗੇ ਯਾਰ।
ਕੀ ਨਾਮ ਤੁਹਾਡਾ?
ਨਿਰਮਲ ਸਿੰਘ।
ਨਿਰਮਲ ਸਿੰਘ। ਇੱਥੇ ਡਿਊਟੀ ਕਰਦੇ ਹੋ?
ਹਾਂ ਹਾਂਜੀ ਸਰ।
ਕਿੰਨੀ ਦੇਰ ਤੋਂ?
ਮੈਨੂੰ ਇਹ ਤਾਂ ਥ੍ਰੀ ਮੰਥ ਹੀ ਹੋਏ ਆ ਵੈਸੇ।
ਥ੍ਰੀ ਮੰਥ।
ਅਰਸ਼।
ਪਹਿਲੇ ਮੈਂ ਐਜ਼ ਇੰਜੀਨੀਅਰ ਜੋਬ ਕੀਤੀ ਹੈ ਹੁਸ਼ਿਆਰਪੁਰ ਤੋਂ ਫਗਵਾੜਾ ਰੋਡ, ਜਿਹੜੀ ਜੀ ਐਨ ਏ ਕੰਪਨੀ ਨਹੀਂ ਹੈ ਐਕਸਲ ਬਣਾਉਂਦੀ ਆ, ਉਹਦੇ ਵਿੱਚ।
ਘਰ ਪਰਿਵਾਰ ਠੀਕ ਹੈ ਸਾਰਾ? ਹਾਂਜੀ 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 ਜੀ ਜੀ, ਓਕੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੁਕਮ ਲਾਓ, ਹੁਕਮ ਲਾਓ, ਦੱਸੋ ਸੇਵਾ ਦੱਸੋ। ਉਹ ਕੁਰਸੀ ਤੁਹਾਡੀ ਪਈ ਹੈ ਬੇਟਾ, ਜਾ ਕੁਰਸੀ ਚੱਕ ਕੇ ਲਿਆ। ਕੀ ਹੋਇਆ ਤੁਹਾਨੂੰ? ਨਾਲ ਕੌਣ ਤੁਹਾਡੇ?
ਮੇਰੇ ਮੁੰਡੇ ਆ ਜੀ।
ਕੀ ਹੋਇਆ?
ਇੱਥੋਂ ਲੱਤ ਕੱਟੀ ਜਾਣੀ ਹੈ ਜੀ ਮੇਰੀ।
ਲੱਤ ਕੱਟੀ ਜਾਣੀ ਹੈ?
ਹਾਂਜੀ।
ਵਾਹਿਗੁਰੂ, ਕਾਲੀ ਹੋ ਗਈ ਲੱਤ।
ਹਾਂਜੀ, ਥੱਲੋਂ ਪੈਰ ਕਾਲਾ ਹੋ ਗਿਆ।
ਬੈਠੋ।
ਕੀ ਕਹਿੰਦੇ ਡਾਕਟਰ?
ਡਾਕਟਰ ਤਰੀਕ ਦੇਣਗੇ ਜੀ।
ਸ਼ੂਗਰ ਹੈਗੀ ਤੁਹਾਨੂੰ?
ਨਹੀਂ ਜੀ।
ਇਹ ਲੱਤ ਕਾਲੀ ਹੋ ਗਈ, ਫਿਰ ਉਦੋਂ ਧਿਆਨ ਕਿਉਂ ਨਹੀਂ ਦਿੱਤਾ?
ਉਦੋਂ ਜੀ ਪਹਿਲਾਂ ਉਂਗਲਾਂ ਮੱਚਦੀਆਂ ਹੁੰਦੀਆਂ ਸੀਗੀਆਂ ਤੇ ਮੈਂ ਉਵੇਂ ਕੰਮ ਕੁਮ ਕਰਦਾ ਰਿਹਾ ਤੇ ਮੁੜ ਕੇ ਜਦੋਂ ਨਹੁੰ ਲੈ ਗਿਆ ਅੰਗੂਠੇ ਦਾ, ਜਮਾਂ ਹੀ ਬੇਕਾਰ ਹੋ ਗਿਆ, ਕਾਲਾ ਹੋ ਗਿਆ ਇੰਨਾ ਇੰਨਾ ਪੈਰ।
ਹੂੰ ਕੱਟਣਾ ਜ਼ਰੂਰੀ ਹੈ ਬਾਪੂ ਜੀ, ਕਿਉਂਕਿ ਜੇ ਨਾ ਕੱਟਿਆ ਫਿਰ ਪ੍ਰੋਬਲਮ ਅੱਗੇ ਵੱਧ ਜਾਣੀ।
ਹਾਂਜੀ।
ਤਾਂ ਜੇ ਡਾਕਟਰ ਕਹਿੰਦੇ ਨੇ ਕੱਟਣਾ ਪੈਣਾ ਤਾਂ ਕਟਾ ਲਓ।
ਹਾਂਜੀ।
ਕੋਈ ਲੋੜ ਹੋਈ ਸਾਨੂੰ ਦੱਸ ਦਿਓ।
ਠੀਕ ਹੈ ਜੀ। ਤੁਹਾਡਾ ਕੋਈ ਕਾਰਡ ਜਾਂ
ਹਾਂ, ਨੰਬਰ ਦੇ ਦਿਓ ਆਸ਼ੂ ਭਾਜੀ, ਆਪਣਾ ਨੰਬਰ ਲੈ ਲਓ, ਕੋਈ ਲੋੜ ਹੋਈ ਸਾਨੂੰ ਦੱਸ ਦਿਓ।
ਮੋਬਾਇਲ ਮੁੰਡਿਆਂ ਕੋਲ ਹੈ ਜੀ।
ਬੁਲਾ ਲਓ, ਉਹਨਾਂ ਦਾ ਨੰਬਰ ਦੱਸ ਦਿਓ, ਬੁਲਾ ਲੈਂਦੇ ਨੇ ਉਹਨਾਂ ਨੂੰ ਇੱਥੇ।
ਅੱਸੀ ਪੰਜ ਚਾਲੀ ਸਤਾਹਠ ਪੰਜ ਸੌ ਅਠਾਨਵੇਂ।
ਚਾਹ ਬਹੁਤ ਸਵਾਦ ਹੈ ਬਾਈ ਜੀ, ਪਿਆਰ ਦੀ ਚਾਹ ਹੈ।
ਤੁਹਾਡਾ ਪਿਆਰ ਹੀ ਹੈ ਜੀ ਸਾਹਿਬ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਕ ਫੋਟੋ ਕਰਾਉਣੀ ਆ ਮੈਂ।
ਆਓ ਨਿਰਮਲ ਸਿੰਘ ਜੀ ਨਾਲ ਫੋਟੋ ਕਰੋ ਮੇਰੀ। ਵਰਦੀ ਤੁਸੀਂ ਐਨ ਪੂਰੀ ਫਿੱਟ ਕਰਕੇ ਪਾਈ ਹੈ। ਆ ਜਾਓ। Thank you, ਬਹੁਤ ਧੰਨਵਾਦ।
Thank you sir.
Thank you by, thank you ਚਾਹ ਲਈ, thank you.
ਤੁਹਾਡੀ ਦੁਬਈ ਵਾਲੀ ਫੋਟੋ ਵੇਖੀ, ਵੀਡੀਓ ਵੀ, ਹਾਂ, ਸਿਰਾ ਹੀ ਲਾਤਾ ਤੁਸੀਂ ਯਾਰ।
Video. Waheguru Waheguru, ਵਾਹ ਵਾਹ, ਮਾਲਕ ਕਰਾਉਣ ਵਾਲਾ ਸਿਰਾ, ਮੈਂ ਕੌਣ ਆ। ਵਾਹ ਵਾਹ, thank you.
ਪਹਿਲੀ ਵਾਰੀ, First time ਤੁਹਾਡੇ ਨਾਲ।
ਭਰਾ ਵਾਂ ਨਾ ਆਪਾਂ ਫਿਰ, ਮੈਂ ਭਾਵ ਸਮਝ ਸਕਦਾ।
ਆਪਾਂ ਕਿ ਬਹੁਤ ਆਉਂਦੇ ਇੱਥੇ ਐਮ ਐਲ ਏ ਸ਼ੈਮਐਲ ਏ।
ਮੈਨੂੰ ਪਤਾ, ਮੈਨੂੰ ਪਤਾ ਹੈ, ਮੈਨੂੰ ਪਤਾ ਇਹ ਤੁਹਾਡਾ ਪਿਆਰ ਹੈ, ਇਹ ਤੁਹਾਡੇ ਅੰਦਰ ਬੈਠੇ ਵਾਹਿਗੁਰੂ ਵਾਹਿਗੁਰੂ, ਇਹ ਤੁਹਾਡੀ ਅੱਖਾਂ 'ਚ ਤੁਹਾਡਾ ਤੁਹਾਡਾ ਬੜੱਪਨ ਹੈ।
ਹਾਂ, ਤੁਸੀਂ ਇੰਨਾ ਭਲਾਈ ਕਰਦੇ ਆ ਜੀ, ਦਿਲਾਂ 'ਚ ਵੱਸਦੇ ਆ। ਹਾਂਜੀ, ਹਾਂ, ਤਾਂ ਕਰਕੇ ਬਾਕੀ ਤੁਸੀਂ ਸਿਖਾਉਂਦੇ ਵੀ ਬਹੁਤ ਕੁਛ।
ਵਾਹਿਗੁਰੂ, ਬਹੁਤ ਧੰਨਵਾਦ। ਵਾਹਿਗੁਰੂ ਮਾਲਕ ਕਰਾਉਣ ਵਾਲਾ, ਮਾਲਕ ਅਸੀਂ ਸਿਰਫ ਇੱਕ Zaria ਵਾਂ।
ਹਾਂ, ਸਹੀ ਗੱਲ। ਤੁਹਾਡੀ ਜਦੋਂ ਮੈਂ ਲੁਧਿਆਣੇ ਦੀ ਨੀ ਗੱਲ ਹੋਈ ਸੀ, ਉਦੋਂ ਵੀ ਆਪਾਂ ਬਹੁਤ ਲਾਈਕ ਕੀਤੀਆਂ ਸੀ ਵੀਡੀਓ ਤੁਹਾਡੀਆਂ, ਰੌਲਾ ਪਿਆ ਸੀਗਾ।
ਹਾਂ, ਨਹੀਂ ਨਹੀਂ, ਤੁਹਾਡੇ ਸਾਰਿਆਂ ਕਰਕੇ ਹੀ ਹੈ, ਨਹੀਂ ਤਾਂ ਇੰਨੇ ਦੁੱਖ ਸਾਡੀ ਔਕਾਤ ਨਹੀਂ ਕਿਸੇ ਇਸ ਦਾ ਦੁੱਖ ਵੰਡਾ ਸਕੀਏ।
ਸਹੀ। ਹਾਂ।
ਅਕਾਲ ਪੁਰਖ ਦੀ ਬੜੀ ਕਿਰਪਾ ਹੈ।
ਹੂੰ। ਬਾਕੀ ਉਹ ਜਿਹੜਾ ਪ੍ਰਾਪਰਟੀ ਵਾਲਾ ਨਹੀਂ ਸੀ ਬੰਦਾ ਬਾਈ ਆਪਣਾ, ਹਾਂ, ਉਹ ਬੜੀ ਵੀਡੀਓ ਮੈਨੂੰ ਗੁੱਡ ਲੱਗੀ ਯਾਰ।
ਪ੍ਰਾਪਰਟੀ ਵਾਲੇ, ਹਾਂ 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 ਹਾਂ, Thank you. ਦੱਸਿਓ ਮੇਰੇ ਲਈ ਕੋਈ ਸੇਵਾ। ਨੰਬਰ ਲੈ ਲਿਆ ਤੁਹਾਡਾ, ਕੋਈ ਲੋੜ ਹੋਈ ਮੈਨੂੰ ਦੱਸਿਓ ਜ਼ਰੂਰ।
ਹਾਂ, thank you. ਹਾਂ, ਲੈ ਲੈ, ਬਹੁਤ ਸ਼ੁਕਰੀਆ ਜੀ, ਬਹੁਤ।
Thank you, ਚੰਗਾ ਲੱਗਿਆ ਤੁਹਾਨੂੰ ਮਿਲ ਕੇ ਯਾਰ। ਚਾਹ ਲਈ thank you, ਬਹੁਤ ਧੰਨਵਾਦ ਮੇਰਾ ਭਰਾ, ਬਹੁਤ thank you. Photo ਤੋਂ ਪਹਿਲਾਂ ਫੋਟੋ ਤੋਂ ਪਹਿਲਾਂ ਤੁਹਾਡਾ thank you, ਤੁਸੀਂ ਇੰਨੇ ਪੇਸ਼ੈਂਟਾਂ ਦੀ ਸੇਵਾ ਕਰ ਰਹੇ ਹੋ, ਬਹੁਤ thank you, ਦਿਲੋਂ thank you. ਸਿਰ ਝੁਕਾ ਕੇ ਤੁਹਾਡੇ ਕਦਮਾਂ 'ਚ ਤੁਹਾਡੀ ਸੇਵਾ ਨੂੰ ਬਹੁਤ ਬਹੁਤ ਸਲਾਮ ਹੈ। ਆਪਣੇ ਕੋਈ ਘਰਦਿਆਂ ਦੀ ਪੱਟੀ ਨਹੀਂ ਕਰਦਾ, ਤੁਸੀਂ ਇੰਨੇ ਮਰੀਜ਼ਾਂ ਕੋਲ ਇੰਨਾ ਚੰਗਾ ਮਾੜਾ ਸੁਣ ਕੇ ਵੀ ਲੱਗੇ ਹੋਏ ਹੋ, ਬਹੁਤ ਧੰਨਵਾਦ। ਸਟਾਫ ਦਾ ਬਹੁਤ ਧੰਨਵਾਦ। Waheguru, thank you, thank you, thank you, thank you.
ਬਹੁਤ thank you sir, ਤੁਸੀਂ ਬਹੁਤ ਵਧੀਆ ਕਰਦੇ ਹੋ।
ਆ ਜਾਓ, ਆ ਜਾਓ ਭੈਣ, ਪੱਕਾ ਪੱਕਾ ਮੇਰੀ ਸਰਕਾਰ, ਪੱਕਾ ਪੱਕਾ, thank you. ਠੀਕ ਹੈ ਜੀ, ਕੋਈ ਵੀ
ਹੋਰ ਭਾਈ, ਮੈਂ ਬਚ ਜਾਵਾਂ ਤਾਂ ਕੰਮ ਕਾਰ ਕਰਨ ਲੱਗ ਪਵਾਂ ਮੈਂ।
ਬਚ ਗਏ ਹੋ ਤੁਸੀਂ, ਹਜੇ ਹੋਰ ਕੀ ਬਚਣਾ।
ਹਾਂਜੀ, ਬਸ ਤੁਸੀਂ ਹੁਣ ਮਿਲ ਗਏ ਤਾਂ ਹੁਣ ਮੈਂ ਬਚ ਗਿਆ ਭਾਈ।
ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਕੋਈ ਲੋੜ ਹੋਈ ਸਾਨੂੰ ਦੱਸ ਦਿਓ।
ਹਾਂਜੀ।
ਦਵਾਈ ਤੁਸੀਂ ਲੈ ਲਓ, ਜਿੰਨੀ ਵੀ ਦਵਾਈ ਚਾਹੀਦੀ ਹੋਈ ਫ੍ਰੀ ਲਈ ਜਾਓ।
ਭਾਈ, ਇੱਕ ਫੋਟੋ ਕਰਾ ਦਿਓ।
ਫੋਟੋ ਕਰਾਓ ਯਾਰ, ਲਿਆਓ ਲਿਆਓ। ਇਹਨੂੰ ਖੋਲੋ, ਕਿੱਦਾਂ ਬੈਠ ਕੇ ਬੈਠਾਂ ਕਿੱਦਾਂ? ਫੋਨ ਕਿੱਥੇ ਤੁਹਾਡਾ?
ਭਾਈ, ਤੁਸੀਂ ਆਦੇ ਫੋਨ ਤੋਂ ਖਿੱਚ ਕੇ
ਲਓ ਜੀ, ਕਿੱਥੇ ਫੋਨ ਤੁਹਾਡਾ? ਇਹ ਚੋਂ ਵੀ ਖਿੱਚਦੇ ਫੋਟੋਆਂ। ਆ ਜਾਓ ਮਾਤਾ ਜੀ, ਆ ਜਾਓ।
ਆਏ ਮੈਨੂੰ।
ਧੰਨਵਾਦ। ਹੋਰ ਠੀਕ ਹੋ? ਚੰਗਾ ਲੱਗਿਆ ਤੁਹਾਨੂੰ ਮਿਲ ਕੇ, thank you.
ਹਾਂ, ਵਧੀਆ ਭਾਈ। ਹਾਂਜੀ, ਭਾਈ, ਮੈਂ ਤੁਹਾਡੀਆਂ ਵੀਡੀਓ ਵੇਖਦਾ ਰਿਹਾ ਤਾਂ ਤੁਹਾਡੇ ਦਰਸ਼ਨ ਹੋ ਗਏ ਮੈਨੂੰ।
ਕੋਈ ਲੋੜ ਹੋਈ ਦੱਸ ਦਿਓ। ਵਾਹਿਗੁਰੂ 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 ਵਾਹਿਗੁਰੂ। ਦਰਸ਼ਨ ਤੁਹਾਡੇ ਹੋ ਗਏ ਮਹਾਰਾਜ। ਠੀਕ ਹੈ ਮਾਤਾ ਜੀ, ਧੰਨਵਾਦ। ਤੁਸੀਂ ਦਵਾਈ ਲੈ ਲਿਓ, ਦਵਾਈ ਲੈ ਲਿਓ, ਪੈਸੇ ਨਾ ਦਈਓ, ਠੀਕ ਹੈ? ਕਰ ਲਾਂਗੇ ਆਪਾਂ ਆਪੇ ਹੀ। ਬਹੁਤ ਧੰਨਵਾਦ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਤੇ ਮੇਰੇ ਆਪਣੀ ਟੀਮ ਨੂੰ, Ek Zaria ਫਾਊਂਡੇਸ਼ਨ ਦੀ ਪੂਰੀ ਟੀਮ ਨੂੰ ਫਰੀਦਕੋਟ ਮੈਡੀਕਲ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਤੇ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਦਾ, ਜਿਨੇ ਸਾਡੀ ਸਰੀਰ ਨੂੰ ਇਸ ਕਾਬਲ ਬਣਾਇਆ ਕਿ ਅਸੀਂ ਕਿਸੇ ਦੇ ਕੰਮ ਆ ਸਕੀਏ। ਔਰ ਧੰਨਵਾਦ ਕਰਨਾ ਚਾਹੁੰਦਾ ਮੈਂ ਆਸ਼ੂ ਭਾਜੀ ਦਾ, ਜਿਹੜੇ ਪਿਛਲੇ ਲੰਬੇ ਸਮੇਂ ਤੋਂ, ਮੈਂ ਮੇਰਾ ਫਰੀਦਕੋਟ ਸ਼ਾਇਦ ਤੀਜਾ ਚੌਥਾ ਗੇੜਾ ਅੱਜ ਤੱਕ, ਪਰ ਆਸ਼ੂ ਭਾਈ ਦੇ ਕਿੰਨੇ ਹੀ ਸੈਂਕੜੇ ਗੇੜੇ ਲੱਗ ਗਏ। ਔਰ ਸਾਡਾ ਪ੍ਰਿਦੁਮਨ ਵੀਰ, ਸਚਿਨ ਭਾਜੀ, ਪਾਰਸ, ਮਨੂ, ਚੰਦਨ, ਸੁੱਖੀ ਵੀਰਾ, ਰਾਹੁਲ ਵੀਡੀਓ ਬਣਾ ਰਿਹਾ, ਇਹਨਾਂ ਸਾਰੀ ਟੀਮ ਦਾ ਧੰਨਵਾਦ ਕਿ ਇਹ ਇੰਨੇ ਸਾਲਾਂ ਤੋਂ ਨਿਰੰਤਰ। ਅੱਜ ਵੀ ਮੈਂ ਸਾਰੇ ਪੇਸ਼ੈਂਟਾਂ ਨੂੰ ਅੰਦਰ ਮਿਲ ਕੇ ਆਇਆ, ਤਕਰੀਬਨ ਦਸ ਬਾਰਾਂ ਪੇਸ਼ੈਂਟ Ek Zaria ਫਾਊਂਡੇਸ਼ਨ ਵੱਲੋਂ ਭੇਜੇ ਐਡਮਿਟ ਨੇ, ਜਿਨ੍ਹਾਂ ਨੂੰ ਦਵਾਈਆਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਫ੍ਰੀ ਮਿਲ ਰਹੀਆਂ। ਔਰ ਇਹਨਾਂ ਵਾਸਤੇ ਦੁਆਵਾਂ ਕਰਿਓ, ਅਰਦਾਸ ਕਰਿਓ। ਔਰ ਸਪੈਸ਼ਲੀ ਧੰਨਵਾਦ ਮੈਂ ਅੱਜ ਕਰਨਾ ਚਾਹੁੰਦਾ ਇਸ ਵੀਡੀਓ ਦੇ ਵਿੱਚ ਹਸਪੀਟਲ ਦੇ ਸਟਾਫ ਦਾ, ਜਿਹੜੇ ਨਾ ਜਾਣੇ ਉਹ ਥੈਂਕਲੈਸ ਜੌਬ ਕਰ ਰਹੇ ਨੇ, ਜਿਨ੍ਹਾਂ ਦਾ ਕਦੀ ਇਹਨਾਂ ਨੂੰ thank you ਨਹੀਂ ਮਿਲਣਾ। ਪਰ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਜਿੰਨੇ ਵੀ ਸਟਾਫ ਮੈਂਬਰਸ ਨੂੰ ਇੱਥੇ ਮਿਲਿਆ, ਮੈਂ ਦਿਲ 'ਚੋਂ thank you ਕੀਤਾ ਉਹਨਾਂ ਦਾ, ਔਰ ਹਮੇਸ਼ਾ ਕਰਦਾ ਰਹੂੰਗਾ, ਕਿਉਂਕਿ ਕਈ ਵਾਰ ਸਾਡੇ ਘਰਦਿਆਂ ਦੇ ਵੀ ਜ਼ਖਮ ਹੋਇਆ ਹੋਵੇ ਨਾ, ਸਾਡੇ ਕੋਲ ਉਹਨਾਂ ਦੇ ਪੱਟੀ ਨਹੀਂ ਹੁੰਦੀ, ਪਰ ਸਟਾਫ ਇੱਥੇ ਨਾ ਜਾਣੇ ਰੋਜ਼ ਕਿੰਨੀਆਂ ਹੀ ਹਜ਼ਾਰਾਂ ਪੱਟੀਆਂ, ਕਿੰਨਾ ਇਲਾਜ ਕਰਦਾ। ਹਾਲਾਂਕਿ ਚਲੋ ਲੋਕਾਂ ਨੂੰ ਬੜੇ ਗਿਲੇ ਸ਼ਿਕਵੇ ਵੀ ਰਹਿੰਦੇ ਨੇ ਕਿ ਡਾਕਟਰ ਇੱਦਾਂ, ਡਾਕਟਰ ਇੱਦਾਂ, ਪਰ ਚਲੋ ਹੱਥੋਂ ਦੀ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਇਸ ਸਮਾਜ 'ਚ ਹਰ ਤਰ੍ਹਾਂ ਦਾ ਬੰਦਾ ਹੈ, ਚੰਗਾ ਵੀ ਆ, ਮਾੜਾ ਵੀ ਆ, ਆਪਾਂ ਚੰਗੇ ਵੱਲ ਫੋਕਸ ਕਰੀਏ। ਤਾਂ ਅੱਜ ਮੈਂ ਫਰੀਦਕੋਟ ਮੈਡੀਕਲ ਹਸਪੀਟਲ ਦੇ ਸਾਰੇ ਸਟਾਫ ਦਾ, ਸਾਰੇ ਡਾਕਟਰਸ ਦਾ ਔਰ ਹਰ ਇੱਕ ਬੰਦੇ ਦਾ ਇੱਥੇ ਧੰਨਵਾਦ ਕਰਨਾ ਚਾਹੁੰਦਾ। ਵੱਡਾ ਧੰਨਵਾਦ ਸਾਡੇ ਡੋਨਰਸ ਦਾ, ਕਿਉਂਕਿ ਜਿਹੜੀ ਇੱਥੇ ਲੱਖਾਂ ਹਜ਼ਾਰਾਂ ਦੀ ਦਵਾਈਆਂ ਰੋਜ਼ ਪੇਸ਼ੈਂਟਾਂ ਨੂੰ ਜਾਂਦੀਆਂ ਨੇ, ਕਿਉਂਕਿ ਹਸਪੀਟਲ ਦਾ ਖਰਚਾ ਫ੍ਰੀ ਹੈ ਪਰ ਦਵਾਈ ਸਾਰੀ ਬਾਹਰੋਂ ਆਉਂਦੀ ਹੈ, ਤੇ ਜਿਹੜੀ ਬਾਹਰੋਂ ਦਵਾਈ ਆਉਂਦੀ ਹੈ ਉਹਦੀ ਮਾਇਆ ਦੀ ਸੇਵਾ ਜਿਹੜੇ ਡੋਨਰ ਕਰ ਰਹੇ ਨੇ ਪਿਛਲੇ ਦਸ ਸਾਲਾਂ ਤੋਂ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪੇਸ਼ੈਂਟ ਤਾਂ ਤੁਹਾਡੇ ਵਾਸਤੇ ਦੁਆਵਾਂ ਮੰਗਦੇ ਹੀ ਮੰਗਦੇ ਨੇ, ਅਸੀਂ ਵੀ ਮੰਗਦੇ ਹਾਂ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਮਾਲਕ ਸਾਡੇ ਹੱਥੋਂ ਇਹ ਕਲਯੁਗ ਦੇ ਵਿੱਚ ਸੇਵਾ ਲੈਂਦਾ ਰਹੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਲਈ। ਤਾਂ ਜ਼ਰੂਰ ਤੁਹਾਡੇ ਕੋਲ ਵੀ ਜੇ ਕਦੀ ਕੋਈ ਮਰੀਜ਼ ਹੈ ਲੋੜਵੰਦ, ਜਿਹੜਾ ਆਪਣਾ ਇਲਾਜ ਨਹੀਂ ਕਰਾ ਸਕਦਾ, ਕਿਸੇ ਨੂੰ ਕੋਈ ਮਦਦ ਦੀ ਲੋੜ ਹੈ, ਤਾਂ ਸਾਡੀ ਝੋਲੀ ਜ਼ਰੂਰ ਪਾਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।